ਜਿਹੋ ਜੇ ਤੂੰ ਕੰਮ ਕਰਦਾ ਨਾ, ਤੈਨੂੰ ਫ਼ੋਨ ਤੇ Warning ਦੇਣੀ ਬਣਦੀ ਨਾ। ਤੇਰੇ ਕੋਲੇ ਹਫ਼ਤੇ ਆ, ਨਾ ਕੋਲੇ ਦਿਨ, ਤੇਰੀ ਵਾਰੀ ਤਾਂ ਆਈ ਆ।
ਤੁਹਾਨੂੰ ਕਦੀ Warning ਕਾਲ ਆਈ ਹੈ?
ਬਿਲਕੁਲ ਆਉਂਦੇ ਆ, ਮੇਰੇ ਵੱਡੇ ਭਰਾ ਦੀਆਂ ਬਹੁਤ Warning ਕਾਲ ਆਉਂਦੀਆਂ।
ਕੀ Warning ਹੁੰਦੀ ਹੈ ਉਹਨਾਂ ਦੀ?
ਬੰਦਾ ਬਣ ਜਾ ਵੀ ਓਏ, ਟਾਈਮ ਨਾਲ ਘਰੇ ਪਹੁੰਚਿਆ ਕਰ,
ਹੂੰ।
ਓਕੇ।
ਧੁੰਦ ਬਹੁਤ ਪਈ ਜਾਂਦੀ ਆ। ਗਿੱਪੀ ਬਾਈ ਦੀਆਂ Warning ਕਾਲਾਂ ਮੈਨੂੰ ਬਹੁਤ ਆਉਂਦੀਆਂ। ਉਹ ਬਈ ਕਰ ਉਹਨਾਂ ਨੂੰ ਕਹਿ ਮੁੰਡਿਆਂ ਨੂੰ, ਮੈਂ ਜ਼ਿੰਮੇਵਾਰੀ, ਮੈਂ ਥੋੜਾ ਖੜਪੈਂਚ ਬਣਿਆ ਹੋਇਆ।
ਚਾਹ ਨਾਲ ਕਿੰਨਾ ਕੁ ਪਿਆਰ ਆ ਦੋਨਾਂ ਦਾ?
ਚਾਹ ਇਹ ਬਣਾਉਂਦਾ ਬਹੁਤ ਘੈਂਟ ਆ, ਬਹੁਤ ਘੈਂਟ
ਚਾਹ ਨਾਲ ਤਾਂ ਬਹੁਤ ਪਿਆਰ ਹੈ।
ਆਫਰ ਤੇ ਤੁਹਾਨੂੰ ਵੀ ਚਾਹ ਹੀ ਕੀਤੀ ਸੀ।
ਬਣਾਉਂਦਾ। ਹਾਂ, ਤੇ ਮੈਂ ਪਿਆਉਂਦਾ ਬਹੁਤ ਘੈਂਟ ਆ।
ਗਿੱਪੀ ਭਾਜੀ ਨੂੰ ਬੜੇ ਫੋਨ ਆਏ, ਕਹਿੰਦੇ ਲੋਕਾਂ ਨੇ ਬਹੁਤ ਅਫਸੋਸ ਜਤਾਇਆ ਵੀ ਤੁਸੀਂ ਪੰਮਾ ਕਿਉਂ ਮਾਰਤਾ।
ਸਭ ਤੋਂ ਪਹਿਲਾਂ ਸ਼ਿੰਦੇ ਦਾ ਸੀ।
ਹਾਂ, ਸ਼ਿੰਦਾ ਕਹਿੰਦਾ ਪਾਪਾ ਪੰਮੇ ਨੂੰ ਮਾਰਨਾ ਨਹੀਂ ਚਾਹੀਦਾ ਸੀ। ਉਹਨੇ ਕਿਹਾ ਨਹੀਂ ਵੀ ਦੇਖਿਆ ਪੰਮਾ ਅੰਕਲ, ਮੈਂ ਤੁਹਾਨੂੰ ਜਿਉਂਦਾ ਕਰਵਾਇਆ ਦੁਬਾਰਾ ਫਿਲਮ 'ਚ।
ਹਾਂ, ਇਹ ਗੱਲ ਉਹਨੇ ਮੈਨੂੰ ਕਹਿ ਦਿੱਤੀ ਸੀ, ਕਹਿੰਦਾ ਇਹ ਆਪਣੀ ਬਦੌਲਤ ਆ।
ਹਾਏ, ਕਹਿੰਦੇ ਸੀਗੇ ਵੀ ਆਪਾਂ ਹੈਲਪਿੰਗ ਵਰਕ ਬੋਲੀਏ ਜੇ ਉਹਨਾਂ ਨੂੰ ਵੀ ਗਾਲਾਂ ਕਹਿ ਲਈਏ, ਚਲੋ ਹੈ ਨਾ, ਇਨਡਾਇਰੈਕਟਲੀ ਮੁੰਡੇ ਆਮ ਤੌਰ ਤੇ ਇਦਾਂ ਹੀ ਗੱਲ ਕਰਦੇ ਨੇ, ਬਟ ਕਹਿੰਦੇ ਵੀ ਫਿਲਮ ਦੇ ਵਿੱਚ ਇਸ ਚੀਜ਼ ਨੂੰ ਬਹੁਤ ਵਧਾਵਾ ਦਿੱਤਾ ਗਿਆ।
ਹਾਂ ਜੀ ਜੀ। ਪਰ ਇਹ ਤਾਂ ਆਮ ਸੀਗੀਆਂ ਜੋ ਸਾਡੇ ਬਜ਼ੁਰਗ ਆਮ ਹੀ ਸਾਨੂੰ ਕਹਿ ਦਿੰਦੇ ਸੀ ਵੀ ਇੱਥੇ ਖੜਾ ਕੀ ਆ ਕਰਦਾ, ਉਹ ਆਮ ਹੀ ਹੈ।
ਹਾਂਜੀ। ਹੂੰ ਹੂੰ ਭਾਜੀ, ਇਹਦੇ ਵਿੱਚ ਇੱਕ ਤੁਹਾਡਾ ਬੜਾ ਚੈਲੰਜਿੰਗ ਸੀਨ ਸੀਗਾ ਟ੍ਰੇਨ ਵਾਲਾ, ਕਹਿੰਦੇ ਵੀ ਇੱਕੋ ਟਾਈਮ ਟ੍ਰੇਨ ਆਉਂਦੀ ਸੀਗੀ ਉਹ ਤੇ ਬਹੁਤ ਚੈਲੰਜਿੰਗ ਬਣ ਗਿਆ ਸੀ।
ਹਾਂ, ਉਹਦੇ 'ਚ ਤਾਂ ਗਲੋਚਾ ਵੀ ਹੋ ਚੱਲਿਆ ਸੀ।
ਕਹਿੰਦੇ ਹੁਣ ਨਾ ਬਾਈ ਨੂੰ ਦੇਖ ਦੇਖ ਇੰਜ ਲੱਗਣ ਲੱਗ ਗਿਆ ਵੀ ਵਾਕਈ ਕਿਤੇ ਇਦਾਂ ਦੇ ਤੇ ਨਹੀਂ ਹੈਗੇ।
ਕਹਿੰਦਾ ਮੈਨੂੰ ਅਮਿਤਾਭ ਬੱਚਨ ਅਮੀਰ ਹੀ ਨਹੀਂ ਲੱਗਾ ਕਦੇ, ਮੈਨੂੰ ਐਂ ਲੱਗਦਾ ਹੁੰਦਾ ਸੀ ਵੀ ਇਹ ਗਰੀਬ ਹੀ ਆ,
ਹੂੰ ਹੂੰ।
ਹਾਂਜੀ,
ਕਦੇ ਕੁਲੀ ਆ, ਕਦੇ ਇਹ ਪਾਲਚ ਕਰੀ ਜਾਂਦਾ, ਕਦੇ ਕਿਵੇਂ।
ਰਾਈਟ।
ਸਾਡੀ ਇਹ ਕੋਸ਼ਿਸ਼ ਹੁੰਦੀ ਵੀ ਜਿਹੜਾ ਕਰੈਕਟਰ ਮਿਲਿਆ ਉਹਦੇ ਲਈ ਮਿਹਨਤ ਕਰੀਏ।
ਬਟ ਫਿਰ ਵੀ ਜੇ ਆਪਦੇ ਕਰੈਕਟਰ ਨੂੰ ਡਿਫਾਈਨ ਕਰਨਾ ਹੋਵੇ 3 ਵਰਡਸ ਦੇ ਵਿੱਚ।
ਬਹੁਤ ਹੀ ਇੰਜੋਏਬਲ ਬੰਦਾ ਜੇਲ੍ਹ ਦੇ ਵਿੱਚ, ਜਿਹਦਾ ਉਹਨੂੰ ਇਹ ਹੁੰਦਾ ਵੀ ਮੈਨੂੰ ਸਾਰੇ ਬਾਈ ਜੀ ਬਾਈ ਜੀ ਵਾਲੇ ਮਾਹੌਲ 'ਚ ਰਹੇ, ਪੰਜ ਚਾਰ ਕੋਲ ਰਹਿੰਦੇ ਨੇ ਉਸਤਾਦ ਜੀ ਟਾਈਪ ਵਾਲੇ ਮਾਹੌਲ 'ਚ ਬੰਦੇ ਬੰਦਾ।
ਹੂੰ ਹੂੰ
ਕਾਫੀ ਲੇਅਰ ਹੈ,
ਹਾਂ, ਲੇਅਰ ਨੇ ਕਾਫੀ ਉਹਦੀਆਂ, ਤੇ ਇੱਕ ਤਰੀਕੇ ਨਾਲ ਤੁਹਾਨੂੰ
ਓਕੇ
ਕ੍ਰਿਮੀਨਲ ਵੀ ਆ ਜਿਹਦੇ ਕਰਕੇ ਅੰਦਰ ਆ ਉਹ,
ਹਾਂ ਹਾਂ, ਤੇ ਸੂਤਰਧਾਰ ਵੀ ਲੱਗਣਾ ਤੁਹਾਨੂੰ
ਸੂਤਰਧਾਰ ਵੀ। ਤੁਹਾਨੂੰ ਫੀਲ ਆਊਗੀ ਵੀ ਸਾਰਿਆਂ ਬਾਰੇ ਇਹੀ ਦੱਸਦਾ
ਓਕੇ।
ਵੀ ਇਹੀ ਦੱਸ ਰਿਹਾ ਫਿਲਮ ਇਹਦੇ ਹੱਥ 'ਚ ਹੀ ਹੈ, ਜਿਹਦਾ ਰੋਲ ਘਟਾਉਣਾ ਕਿ ਵਧਾਉਣਾ।
ਆ, ਇਹਦੇ ਕਰਨਾ ਹੋਣਾ। ਸਾਰੇ ਦੇ ਪੈਰੀ ਪੈ ਰਹਿੰਦੇ ਸੀ, ਬਹੁਤ ਪੈਸੇ ਲਏ ਨੇ ਸਾਰੇ।
ਕਹਿੰਦੇ ਮਿਆਨ ਇੱਕ ਤੇ ਤਲਵਾਰਾਂ ਤਿੰਨ ਤੇ ਖੜਕਾ ਤਾਂ ਹੋਊ। ਇੱਕ ਹੈ ਖੜਕਾ ਕਰਨ ਵਾਲਾ ਪੰਮਾ ਤੇ ਦੂਜਾ ਹੈ ਉਹ ਜਿਸ ਦੀ ਕਲਾ ਹੈ ਸੀਟੀ ਵਜਾਉਣਾ। ਆਈ ਮੀਨ Warning 2 ਆ ਚੁੱਕੀ ਹੈ ਜੀ ਔਰ ਸਿਨੇਮਾ ਘਰਾਂ ਦੇ ਵਿੱਚ ਜਲਦ ਰਿਲੀਜ਼ ਹੋਣ ਵਾਲੀ ਹੈ। ਬੇਸਬਰੀ ਦੇ ਨਾਲ ਜਿਸ ਦਾ ਇੰਤਜ਼ਾਰ ਸੀ ਉਹ ਫਾਈਨਲੀ ਹੁਣ ਹੌਲੀ ਹੌਲੀ ਮੁੱਕਣ ਵਾਲਾ ਹੈ। ਸੋ ਪੰਮਾ ਔਰ ਸੀਟੀ ਸਾਡੇ ਨਾਲ ਨੇ, ਯਾਨੀ ਕਿ ਪ੍ਰਿੰਸ ਭਾਜੀ ਸਾਡੇ ਨਾਲ ਨੇ ਐਂਡ Raghveer ਭਾਜੀ ਸਾਡੇ ਨਾਲ ਨੇ। ਸੋ ਪਹਿਲੇ ਤਾਂ welcome, ਸਵਾਗਤ, ਸਤਿ ਸ਼੍ਰੀ ਅਕਾਲ ਐਂਡ ਨਵੇਂ ਸਾਲ ਦੀਆਂ ਮੁਬਾਰਕਾਂ।
Thank you ਜੀ, ਸ਼ੁਕਰੀਆ, ਮਿਹਰਬਾਨੀ ਜੀ, ਤੁਹਾਨੂੰ ਵੀ ਜੀ ਬਹੁਤ ਬਹੁਤ।
Thank you thank
ਤੇ ਭਾਜੀ ਪੰਮਾ ਕਿੱਦਾਂ ਜਾਗ ਗਿਆ ਦੁਬਾਰਾ, ਜਿਉਂਦਾ ਕਿੱਦਾਂ ਹੋ ਗਿਆ?
ਦੇਖੋ, ਲੋਕਾਂ ਨੇ ਕਰ ਲਿਆ।
ਅੱਛਾ ਭਾਜੀ, ਮੈਂ ਦੋ ਗੱਲਾਂ ਸੁਣੀਆਂ ਸੀ, ਹੁਣ ਤੁਸੀਂ ਮੈਨੂੰ ਦੱਸੋ ਸੱਚ ਕਿਹੜੀ। ਇੱਕ ਮੈਂ ਸੁਣੀ ਸੀਗੀ ਵੀ ਗਿੱਪੀ ਭਾਜੀ ਨੂੰ ਬੜੇ ਫੋਨ ਆਏ, ਕਹਿੰਦੇ ਲੋਕਾਂ ਨੇ ਬਹੁਤ ਅਫਸੋਸ ਜਤਾਇਆ ਵੀ ਤੁਸੀਂ ਪੰਮਾ ਕਿਉਂ ਮਾਰਤਾ, ਪੰਮਾ ਕਿਉਂ ਮਾਰਤਾ। ਕਹਿੰਦੇ ਉਹ ਇੰਨੀ ਜ਼ਿਆਦਾ ਮਤਲਬ ਡਿਮਾਂਡ ਹੋ ਗਈ ਉਸ ਚੀਜ਼ ਦੀ ਕਿ ਸਾਨੂੰ ਲੱਗਿਆ ਕਿ ਪੰਮੇ ਨੂੰ ਜ਼ਿੰਦਾ ਰੱਖਣਾ। ਦੂਜਾ ਮੈਂ ਸੁਣਿਆ ਵੀ ਸ਼ਿੰਦੇ ਨੇ ਜਦੋਂ ਫਿਲਮ ਦੇਖੀ,
ਹਾਂ, ਉਹ ਸਭ ਤੋਂ ਪਹਿਲਾਂ ਸ਼ਿੰਦੇ ਦਾ ਸੀ।
ਹਾਂ, ਸ਼ਿੰਦਾ ਕਹਿੰਦਾ ਪਾਪਾ ਪੰਮੇ ਨੂੰ ਮਾਰਨਾ ਨਹੀਂ ਚਾਹੀਦਾ ਸੀ। ਕਹਿੰਦੇ ਵੀ ਮੈਂ ਮਜ਼ਾਕ ਚ ਲਿਆ, ਬਟ ਫਿਰ ਮੈਂ ਸੀਰੀਅਸ ਲੈ ਕੇ ਟੀਮ ਨੂੰ ਫੋਨ ਕੀਤਾ, ਫਿਰ ਟੀਮ ਨੇ ਮਜ਼ਾਕ ਚ ਲਿਆ, ਫਿਰ ਪੰਮੇ ਨੂੰ ਜਿਉਂਦਾ ਕੀਤਾ।
ਹਾਂ, ਫਿਰ ਉਹ ਟਰੋਲ ਚੱਲ ਪਏ, ਸੋਸ਼ਲ ਮੀਡੀਆ ਤੇ ਚੱਲ ਪਿਆ।
ਜੀ, ਬਟ ਸ਼ਿੰਦੇ ਦੀ ਪੰਮੇ ਨਾਲ ਤੇ ਸ਼ਿੰਦੇ ਦੀ ਪ੍ਰਿੰਸੇ ਨਾਲ ਕਿਹੋ ਜਿਹੀ ਕਨੈਕਟੀਵਿਟੀ ਹੈ?
ਸ਼ਿੰਦਾ, ਤੁਸੀਂ ਬਾਈ ਦੇ ਬੇਟੇ ਦੀ ਗੱਲ ਕਰ ਰਹੇ ਹੋ?
ਹਾਂਜੀ।
ਹਾਂ, ਕਿਉਂਕਿ ਧੀਰੇ ਦਾ ਨਾਂ ਸ਼ਿੰਦਾ ਸੀ ਨਾ।
ਓਕੇ ਓਕੇ
ਵਧੀਆ, ਉਹਦੇ ਨਾਲ ਮੇਰਾ ਵਧੀਆ ਮਾਹੌਲ ਆ, ਏਕਮ ਨਾਲ ਵੀ ਵਧੀਆ ਮੇਰਾ ਮਾਹੌਲ, ਦੋਨੇ ਜਣਿਆਂ ਨਾਲ ਮੇਰਾ ਬਹੁਤ ਪਿਆਰ ਹੈ, ਵਧੀਆ।
ਜੀ।
ਵੀ ਯਾਰ ਜਵਾਕਾਂ ਵਾਂਗੂ ਹੀ ਹੋਇਆ ਨਾ ਉਹਨਾਂ ਦੇ ਨਾਲ ਮੈਂ। ਪਿੱਛੇ ਜੇ ਗਿਆ ਸੀ ਮੈਂ, ਬਹੁਤ ਨਜ਼ਾਰੇ ਲੁੱਟੇ।
ਹੈ ਤੇ ਉਹਨੇ ਕਿਹਾ ਨਹੀਂ ਵੀ ਦੇਖਿਆ ਪੰਮਾ ਅੰਕਲ, ਮੈਂ ਤੁਹਾਨੂੰ ਜਿਉਂਦਾ ਕਰਵਾਇਆ ਦੁਬਾਰਾ ਫਿਲਮ 'ਚ?
ਹਾਂ, ਇਹ ਗੱਲ ਉਹਨੇ ਮੈਨੂੰ ਕਹਿ ਦਿੱਤੀ ਸੀ, ਛਿੰਦਾ ਛਿੰਦਾ ਨੋ ਪਾਪਾ ਕੀਤੀ ਅਸੀਂ ਸਾਰਿਆਂ ਨੇ।
ਹਾਂਜੀ ਹਾਂਜੀ।
ਬੋਲੀ ਵੀ ਆ ਉਹਦੇ ਚ, ਬਾਈ ਹੈਗੇ, ਛਿੰਦਾ ਵੀ ਹੈਗਾ, ਏਕਮ ਉਹਦੇ ਚ ਡਾਇਰੈਕਸ਼ਨ ਚ ਸੀ, ਕਲੈਪ ਤੇ ਸੀਗਾ।
ਜੀ।
ਬਹੁਤ ਗਰਮੀ ਸੀ ਦੇਖ ਲਾ, ਪਰ ਮਿਹਨਤ ਬਹੁਤ ਕੀਤੀ ਉਹਨੇ।
ਅੱਛਾ।
ਹਾਂ, ਤੇ ਉਹ ਉਦੋਂ ਮੈਨੂੰ ਕਹਿਦਾ ਸੀ ਉਹਨੇ, ਕਹਿੰਦਾ ਇਹ ਆਪਣੀ ਬਦੌਲਤ ਆ।
ਆਏ, ਉਹ ਹੈਗਾ ਥੋੜਾ ਸਵੈਗ ਉਹਦਾ ਏਦਾਂ ਦਾ।
ਹਾਂ ਹਾਂ।
ਹਾਂਜੀ। ਸੋ ਬਾਈ, ਇਹਦੇ ਵਿੱਚ ਤੁਸੀਂ ਸੀਟੀ ਦਾ ਕਿਰਦਾਰ ਨਿਭਾ ਰਹੇ ਹੋ।
ਹਾਂਜੀ।
Warning 2 ਦੇ ਵਿੱਚ ਐਂਟਰੀ ਜਿਹੜੀ ਹੋਈ ਹੈ, ਇਹ 1 ਚ ਹੀ ਹੋ ਜਾਣੀ ਸੀਗੀ। ਆਪਣੀ ਗੱਲ ਵੀ ਹੋਈ ਸੀ ਵੀ ਜਿਹੜੇ ਚਮਚ ਵੱਜੇ ਆ ਇੰਨੇ ਧੌਣ 'ਚ, ਉਹ ਤੁਹਾਡੇ ਤੁਸੀਂ ਹੀ ਮਾਰਨੇ ਸੀਗੇ, ਬਟ ਤੁਸੀਂ ਜੀ।
ਹਾਂਜੀ ਹਾਂਜੀ ਹਾਂ ਹਾਂ ਹਾਂ, ਉਹ ਇਦਾਂ ਬਣਿਆ ਸੀਗਾ ਉਦੋਂ। ਬਾਈ ਹੋਰੀ ਕਹਿੰਦੇ ਵੀ ਇਦਾਂ ਇਦਾਂ ਕਰੈਕਟਰ ਆ ਉਹਦੇ ਵਿੱਚ ਇੱਕ, ਵੀ ਇਦਾਂ ਇਦਾਂ ਕਰਦਾ ਵੀ ਚਮਚ ਮਾਰਦਾ ਤੇ ਪ੍ਰਿੰਸ ਨੂੰ ਮਾਰ ਦਿੰਦਾ ਪੰਮੇ ਨੂੰ।
ਜੀ।
ਉਹ ਦੱਸ ਉਦੋਂ ਇਹ ਸੀਗਾ ਮੈਂ ਕਿਤੇ ਹੋਰ ਬਿਜੀ ਸੀਗਾ, ਬਾਈ ਕਹਿੰਦੇ ਵੀ ਸ਼ੇਵ ਹੋਣੀ ਹੈ, ਉਹਨਾਂ ਨੇ ਮੇਰੀ ਦਾੜੀ ਰਖਾਈ ਸੀਗੀ,
ਜੀ।
ਹੂੰ
ਤਾਂ ਇਹ ਚੀਜ਼ ਸੀ ਉਦੋਂ ਨਹੀਂ ਹੋ ਪਾਈ। ਫਿਰ ਜਦੋਂ ਹੁਣ Warning 2 ਲਿਖੀ ਜਾਣ ਲੱਗੀ, ਉਹਦੇ ਵਿੱਚ ਕਰੈਕਟਰ ਨਵੇਂ ਨਿਕਲਣੇ ਸ਼ੁਰੂ ਹੋਏ, ਤਾਂ ਸੀਟੀ ਦਾ ਕਿਰਦਾਰ ਲਿਖਿਆ, ਤਾਂ ਉਹ ਇੰਨਾ ਖੂਬਸੂਰਤ ਬਣ ਗਿਆ ਕਿ ਬਾਈ ਹੋਰੀ ਕਹਿੰਦੇ ਵੀ ਬੋਲੀ ਤੋਂ ਕਰਾਉਣਾ। ਜਦੋਂ ਮੈਨੂੰ ਯਾਦ ਕੀਤਾ, ਬਾਈ ਹੋਰੀ ਬੈਠੇ ਸਾਰੇ ਗੱਲਾਂ ਕਰ ਰਹੇ ਸੀ ਇੱਥੇ ਆਫਿਸ ਬੈਠੇ, ਉੱਤੇ ਕੰਮ ਹੋ ਰਿਹਾ ਸੀਗਾ, ਤਾਂ ਬਾਈ ਹੋਰਾਂ ਦਾ ਮੈਨੂੰ ਮੈਸੇਜ ਆ ਗਿਆ ਪ੍ਰਿੰਸੇ ਬਾਈ ਦਾ, ਕਹਿੰਦੇ ਵੀ ਛੇਤੀ ਆਏ, ਕਿਉਂਕਿ ਬਾਈ ਨੇ ਕਹਿਤਾ ਸੀਗਾ ਨਾ ਹਰਦੀਪ ਨੇ ਵੀ ਬੋਲੀ ਨੂੰ ਬੁਲਾਓ, ਫੋਨ ਕਰ ਲਓ ਛੇਤੀ, ਉਹਨੂੰ ਕਿਹਾ ਵੀ ਆ ਜਾ।
ਜੀ।
ਬਾਈ ਕਹਿੰਦੇ ਵੀ ਛੇਤੀ ਆ ਜਾ, ਸੂਟ ਵੱਟਦੇ ਆ ਨਾ ਉਹ ਮੇਰਾ ਮਾਹੌਲ।
ਅੱਛਾ।
ਤੇ ਮੈਂ ਆ ਗਿਆ। ਫਿਰ ਮੈਨੂੰ ਬਾਈ ਹੋਰਾਂ ਨੇ ਦੱਸਿਆ, ਸੁਣਾਇਆ, ਮੈਨੂੰ ਬਹੁਤ ਵਧੀਆ ਲੱਗਿਆ, ਬਹੁਤ ਅੱਛਾ ਕਰੈਕਟਰ ਆ, ਮਤਲਬ ਅਤਰੰਗੀ ਜਿਹਾ ਕਰੈਕਟਰ ਹੈਗਾ,
ਹੂੰ ਹੂੰ।
ਪਰ ਮੈਨੂੰ ਐਂ ਲੱਗਦਾ ਵੀ ਜਿਹੜੀ ਪਿਛਲੀ ਵਾਰੀ ਗੱਲ ਰਹਿ ਗਈ ਤੇ ਕੰਮ ਉਦੋਂ ਵੀ ਚਮਚੇ ਵਾਲਾ ਸੀ, ਵੀ ਚਮਚਾ ਮਾਰਦਾ, ਤੇ ਹੱਥ 'ਚ ਐਕਟੀ ਇਹਦੇ ਵੀ ਚਮਚਾ ਹੀ ਹੈ।
ਹਾਂ ਹਾਂ, ਦੇਖ ਲਓ ਫਿਰ ਆ ਗਿਆ ਹੱਥ 'ਚ। ਹਾਂ,
ਅੱਛਾ, ਕੀ ਬਾਤ ਹੈ, ਮਤਲਬ ਉਹ ਤੁਸੀਂ
ਹਾਂ
ਦੇਖ ਲਓ ਵੀ ਕਨੈਕਟੀਵਿਟੀ ਬਾਈ
ਹਾਂ, ਦੇਖ ਲਾ ਹੈ ਨਾ।
ਕਨੈਕਟੀਵਿਟੀ।
ਦੇਖ ਲਓ, ਮੈਂ ਹੁਣ ਯਾਦ ਆਈ ਗੱਲ, ਕਿੰਨੀ ਸੋਹਣੀ ਗੱਲ ਆ।
ਹਾਂ
ਹਾਂ,
ਓਕੇ ਭਾਜੀ, ਵੈਸੇ ਬੀ ਤਾਂ ਤੁਹਾਡਾ ਹੀ ਬੋਇਆ ਹੈ, Warning ਵਾਲਾ ਹੈ।
ਨਹੀਂ ਵਾਹਿਗੁਰੂ, ਉਹ ਗਿੱਪੀ ਬਾਈ, ਗਿੱਪੀ ਬਾਈ, ਗਿੱਪੀ ਬਾਈ
ਕਿੱਥੋਂ ਸੋਚਿਆ, ਸੋਚ ਕੇ ਤੁਸੀਂ ਵੈਂਟੀ ਚ ਪਹੁੰਚੇ, ਉੱਥੋਂ ਕਿੱਦਾਂ ਸ਼ੁਰੂਆਤ ਹੋਈ? ਅੱਛਾ ਭਾਈ, ਲਾਸਟ ਟਾਈਮ ਕਹਿੰਦੇ ਵੀ ਰੰਗ ਬਹੁਤ ਗੋਰਾ ਸੀਗਾ ਤੇ ਟੈਨ ਕਰਨ ਦੇ ਚੱਕਰ 'ਚ ਤੁਸੀਂ ਬਾਈਕ ਲੈ ਕੇ ਧੁੱਪੇ ਵਗ ਜਾਂਦੇ ਸੀ।
ਉਦੋਂ। ਹਾਂ ਹਾਂ ਹਾਂ,
ਇਸ ਵਾਰ ਦੀ ਵੀ ਕੋਈ ਟਰਾਂਸਫਾਰਮੇਸ਼ਨ ਇਹੋ ਜਿਹੀ ਕੀਤੀ ਗਈ ਕਰੈਕਟਰ?
ਨਹੀਂ ਐਕਟੀ ਥੋੜ੍ਹਾ ਜਿਹਾ ਇਹ ਹੋਇਆ ਵੀ ਮੈਂ ਹੋ ਗਿਆ ਸੀ ਪਤਲਾ।
ਅੱਛਾ।
ਮੈਂ ਕੋਈ ਫਿਲਮ ਕਰਦਾ ਪਿਆ ਸੀ, ਕਾਫੀ ਪਤਲਾ ਹੋ ਗਿਆ ਸੀ ਮੈਂ। ਜਦੋਂ ਮੈਂ ਬਾਈ ਨੂੰ ਟੱਕਰਿਆ, ਕਹਿੰਦੇ ਤੂੰ ਤਾਂ ਪਤਲਾ ਹੋ ਗਿਆ ਤੇ ਉਹਦਾ ਹੀ ਤੂੰ ਮੋਟਾ ਸੀ।
ਅੱਛਾ, ਕੰਟੀਨਿਊਟੀ ਲਈ।
ਕਹਿੰਦੇ ਪੰਮਾ ਲਿਆ ਮੇਰਾ, ਕਹਿੰਦੇ ਪੰਮਾ ਲਿਆ ਮੇਰਾ।
ਹਾਂ ਹਾਂ, ਵੀ ਉਹ ਘੁੰਮੂ ਜਿਹਾ ਬਣ ਕਹਿੰਦੇ।
ਹਾਂ,
<laughs>
ਫੇਰ ਉਹ ਵੀ ਦਿਨ ਪੁਰਾ ਜਿਵੇਂ ਵੈਸੇ ਬਾਈ ਦਾ ਵੀ ਉਦੋਂ ਚੱਲੀ ਜਾਂਦਾ ਸੀ, ਬਾਈ ਕੋਈ ਫਿਲਮ ਲਈ ਥੋੜ੍ਹਾ ਜਿਹਾ ਬਿਲਡ ਅਪ ਕਰਦੇ ਪਏ ਸੀ।
ਹੂੰ
ਜੀ ਜੀ।
ਬਸ ਉਹ ਥੋੜ੍ਹੇ ਜਿਹੇ ਦਿਨਾਂ ਦੀ ਸੰਗਤ ਹੀ ਸੀ, ਦੇ ਜਲੇਬੀਆਂ ਪਕੌੜੇ ਹਨੇਰੀ ਲਿਆਂਦੀ, ਫਿਰ
ਹੂੰ ਹੂੰ,
ਅੱਛਾ, ਓਕੇ ਭਾਜੀ, ਇਹਦੇ ਵਿੱਚ ਇੱਕ ਤੁਹਾਡਾ ਬੜਾ ਚੈਲੰਜਿੰਗ ਸੀਨ ਸੀਗਾ ਟ੍ਰੇਨ ਵਾਲਾ, ਕਹਿੰਦੇ ਵੀ ਇੱਕੋ ਟਾਈਮ ਟ੍ਰੇਨ ਆਉਂਦੀ ਸੀਗੀ ਉਹ ਤੇ ਬਹੁਤ ਚੈਲੰਜਿੰਗ ਬਣ ਗਿਆ ਸੀ।
ਮੋਟਾ ਹੋਇਆ ਸੀ। ਹਾਂ ਹਾਂ, ਉਹਦੇ 'ਚ ਤਾਂ ਗਲੋਚਾ ਵੀ ਹੋ ਚੱਲਿਆ ਸੀ।
ਅੱਛਾ,
ਉਹ ਹੁਣ ਕਿਸੇ ਨੂੰ ਐ ਨਾ ਪਤਾ ਲੱਗੇ ਵੀ ਇਹ ਹਰੀ ਲਾਈਟ ਤੇ ਲਾਈਟ ਹੋਈ ਵੀ ਆ ਤਾਂ ਆਊਗੀ ਰੇਲ ਗੱਡੀ ਕਿ ਲਾਲ ਤੋਂ ਹੋਈ ਤੇ ਤਾਂ
ਅੱਛਾ, ਹਾਂ,
ਓਕੇ।
ਉੱਥੇ ਉਹ ਸਮਝ ਨਾ ਆਵੇ, ਕਿਉਂਕਿ ਉਹ ਕਿਹੜਾ ਫਾਟਕ ਸੀਗਾ, ਉਹ ਤਾਂ ਕੁਦਰਤੀ ਤੁਰੇ ਫਿਰਦੇ ਗਿੱਪੀ ਬਾਈ ਆ ਗਏ ਉਧਰ ਨੂੰ, ਕਹਿੰਦਾ ਆ ਯਾਰ ਰੁਕ ਜਾ, ਕਹਿੰਦੇ ਗੱਡੀ ਆਉਣ ਵਾਲੀ, ਉਹ ਵੀ ਲਾਈਟ ਹੋਈ ਵੀ।
ਹੂੰ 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 ਜੀ।
ਹਾਂ, ਉਹ ਫਿਰ ਦਵਾ ਦਾ ਭੱਜ ਕੇ ਪਰਾਂ ਨੂੰ ਜਾਂਦੇ ਸੀਗੇ।
ਹੂੰ।
ਇਸ
ਉਹ ਅਸਲ 'ਚ ਖੜਨ ਨੂੰ ਵੀ ਨਹੀਂ ਜਗ੍ਹਾ ਸੀਗੀ ਨਾ।
ਸੋ ਇਹ ਜਿਹੜੀ ਫਿਲਮ ਹੈ ਭਾਜੀ, ਕਿਤੇ ਨਾ ਕਿਤੇ ਇਹ ਜੋ ਕਨਸੈਪਟ ਹੈ, ਪਿਛਲੀ ਵਾਰ ਇੱਕ ਨਸ਼ੇ ਨੂੰ ਟੱਚ ਕੀਤਾ ਸੀਗਾ ਜਾਂ ਕਹਿ ਲਓ ਵੀ Warning ਕਾਲਸ ਨੂੰ ਲੈ ਕੇ ਕਹਿ ਲਓ, ਇਹ ਚੀਜ਼ਾਂ ਹੌਲੀ ਹੌਲੀ ਨਾ ਸੈਂਸਿਟਿਵ ਹੁੰਦੀਆਂ ਜਾ ਰਹੀਆਂ ਨੇ। ਬਟ ਕਲਾਕਾਰ ਕੋਈ ਹਾਸਾ ਮਜ਼ਾਕ ਵੀ ਲੈ ਕੇ ਆਉਂਦੇ ਆ ਨਾ ਜਦੋਂ ਪਰਦੇ ਤੇ, ਤੇ ਉਦੋਂ ਵੀ ਉਹਨਾਂ ਲਈ ਇੱਕ ਚੈਲੰਜ ਹੀ ਹੁੰਦਾ, ਕਿਉਂਕਿ ਤੁਹਾਨੂੰ ਨਹੀਂ ਪਤਾ ਆਡੀਅੰਸ ਕੀ ਕਹਿਣ ਵਾਲੀ ਆ ਤੇ ਸਮਾਜ ਤੇ ਕੀ ਪ੍ਰਭਾਵ ਪੈਣ ਵਾਲਾ। ਸੋ ਇਹੋ ਜਿਹੇ ਸੈਂਸਿਟਿਵ ਇਸ਼ੂਜ਼ ਜਦੋਂ ਤੁਸੀਂ ਲੈ ਕੇ ਆਉਂਦੇ ਹੋ, ਕਿਉਂਕਿ ਹੁਣ ਇਸ ਸਾਡੇ ਲੋਕਾਂ ਦੇ ਵਿੱਚ ਆਮ ਚੀਜ਼ਾਂ ਜਿਹੜੀਆਂ ਨੇ ਉਹ ਲੱਗਣ ਲੱਗ ਗਈਆਂ ਨੇ, ਸੋ ਬੀਇੰਗ ਅ ਕਲਾਕਾਰ ਤੁਸੀਂ ਭਾਜੀ ਕੀ ਸਮਝਦੇ ਹੋ?
ਦੇਖੋ, ਬੀਇੰਗ ਏ ਕਲਾਕਾਰ, ਜਿਹੜਾ ਜੋ ਸਿਨੇਮੇ ਨੂੰ ਆਪਾਂ ਕਹਿ ਦਿੰਦੇ ਹਾਂ ਵੀ ਮਿਰਰ ਹੈ ਜਾਂ ਸ਼ੀਸ਼ਾ, ਜਾਂ ਕੋਈ ਲਿਖਦਾ ਜਾਂ ਕੋਈ ਵੀ ਕਹਾਣੀਆਂ, ਉਹ ਪਨਪਦੀਆਂ ਤਾਂ ਆਲੇ ਦੁਆਲੇ ਵੀ ਹੈ।
Very right.
ਅਤੇ ਬਤੌਰ ਅਦਾਕਾਰ ਇਹ ਹੁੰਦਾ ਵੀ ਕੋਈ ਕਰੈਕਟਰ ਮਿਲਿਆ ਅਤੇ ਉਹਨੂੰ ਜਿੰਦ ਜਾਨ ਨਾਲ ਨਿਭਾਈਏ।
ਜੀ।
ਵੀ ਜਿਵੇਂ ਆਪਾਂ ਨੂੰ ਲੱਗਦਾ ਹੁੰਦਾ ਸੀ ਨਾ ਵੀ ਅਮਰੀਸ਼ ਪੁਰੀ ਵਰਗੇ ਉਹ ਗੁੰਡੇ ਹੀ ਲੱਗਦੇ ਨੇ, ਵੀ ਅਮਿਤਾਭ ਬੱਚਨ ਹੀਰੋ ਹੀ ਲੱਗਦੇ।
ਹਾਂਜੀ।
ਜਿਵੇਂ ਕੌਣ ਗੱਲ ਕਰੀ ਜਾਂਦਾ ਸੀ, ਕਹਿੰਦੇ ਮੈਨੂੰ ਕੋਈ ਮਿੱਤਰ ਗੱਲ ਸੁਣਾਵੇ, ਕਹਿੰਦਾ ਮੈਨੂੰ ਅਮਿਤਾਭ ਬੱਚਨ ਅਮੀਰ ਹੀ ਨਹੀਂ ਲੱਗਾ ਕਦੇ, ਮੈਨੂੰ ਐਂ ਲੱਗਦਾ ਹੁੰਦਾ ਸੀ ਵੀ ਇਹ ਗਰੀਬ ਹੀ ਆ,
ਹੂੰ ਹੂੰ
ਹਾਂਜੀ,
ਕਦੇ ਕੁਲੀ ਆ, ਕਦੇ ਇਹ ਪਾਲਸ਼ ਕਰੀ ਜਾਂਦਾ, ਕਦੇ ਕਿਵੇਂ, ਵੀ ਇਹ ਅਮੀਰ ਹੀ ਨਹੀਂ ਲੱਗਿਆ।
ਰਾਈਟ।
ਸੋ ਅਦਾਕਾਰ ਦਾ ਤਾਂ ਉਹ ਆ ਵੀ ਸਾਡੀ ਇਹ ਕੋਸ਼ਿਸ਼ ਹੁੰਦੀ ਵੀ ਜਿਹੜਾ ਕਰੈਕਟਰ ਮਿਲਿਆ ਉਹਦੇ ਲਈ ਮਿਹਨਤ ਕਰੀਏ, ਜ਼ੋਰ ਲਾਈਏ।
ਹੂੰ ਹੂੰ ਜੀ। ਭਾਜੀ, ਤੁਹਾਡਾ ਜਿਹੜਾ ਕਰੈਕਟਰ ਹੈ ਇਸ ਫਿਲਮ ਦਾ, ਜੋ ਮੈਂ ਮੇਨ ਆਧਾਰ ਸਮਝਿਆ ਕਿਰਦਾਰਾਂ ਦਾ, ਉਹ ਸਨਕ ਹੈ ਬੇਸਿਕਲੀ।
ਹਾਂ।
ਉਹ ਇੱਕ ਸਣਕਪੁਣਾ ਹੈ, ਹੈਨਾ?
ਹੂੰ
ਤੇ ਜਿੱਦਾਂ ਗਿੱਪੀ ਬਾਈ ਨੇ ਫਿਲਮ ਦੇਖੀ ਤਾਂ ਤੁਸੀਂ ਕਹਿੰਦੇ ਹੋ ਕਿ ਤੁਸੀਂ ਆਸ-ਪਾਸ ਦੇ ਹੀ ਸਮਾਜ ਤੋਂ ਇੱਦਾਂ ਕਰਦੇ। ਹੁਣ ਵੀ ਬਾਹਰ ਕਹਿ ਰਹੇ ਸੀ, ਕਹਿੰਦੇ ਹੁਣ ਨਾ ਬਾਈ ਨੂੰ ਦੇਖ ਦੇਖ ਇੰਜ ਲੱਗਣ ਲੱਗ ਗਿਆ ਵੀ ਵਾਕਈ ਕਿਤੇ ਇੱਦਾਂ ਦੇ ਤੇ ਨਹੀਂ ਹੈਗੇ।
ਹਾਂ
ਸੋ ਉਹ ਚੀਜ਼, ਜਿਹੜੇ ਕਰੈਕਟਰ ਤੁਸੀਂ ਅਡੋਪਸ਼ਨ ਲੈਂਦੇ ਹੋ, ਗ੍ਰੇ ਸ਼ੇਡ ਬੇਸਿਕਲੀ ਆਪਾਂ ਕਹਿ ਲਓ, ਗਿੱਪੀ ਬਾਈ ਤਾਂ ਕਹਿੰਦੇ ਆ ਵੀ ਐਕਟਰ ਦਾ ਧਰਮ ਐਕਟਿੰਗ ਕਰਨਾ, ਉਹ 'ਚ ਕੋਈ ਗ੍ਰੇ ਔਰ ਕੋਈ ਇੱਦਾਂ ਦੀ ਚੀਜ਼ ਨਹੀਂ ਹੈ।
ਹੂੰ ਹੂੰ
ਬਟ ਤੁਸੀਂ ਕੀ ਸਮਝਦੇ ਹੋ, ਇੱਦਾਂ ਦੇ ਕਿਰਦਾਰ ਜਦੋਂ ਬੈਕ ਟੂ ਬੈਕ ਕਰਦੇ ਹੋ, ਉਹ ਸਨਕ ਜਿਹੜੀ ਹੈ, ਉਹ ਅਹਿਸਾਸ ਕਿਸ ਤਰ੍ਹਾਂ ਉਸ ਵੇਲੇ ਅੰਦਰ ਜਿਉਂਦਾ ਹੁੰਦਾ ਹੈ?
ਨਹੀਂ, ਹੁਣ ਤੁਸੀਂ ਜੇ ਮੰਨ ਲਓ ਦੇਖੋ, ਇਹ ਬਾਈ ਵਾਲੀ ਗੱਲ ਹੀ ਹੈ ਵੀ ਐਕਟਿੰਗ ਕਰਨਾ ਧਰਮ ਹੈ। ਤੁਸੀਂ ਚੇਤਾ ਸਿੰਘ ਦੇਖ ਲਓ, ਚੇਤਾ ਸਿੰਘ ਦੇ ਵਿੱਚ ਮੇਰਾ ਅਲੱਗ ਸੀਗਾ ਵੀ ਉਹ ਇੱਕ ਲਿਟਰੇਰੀ ਹੈ ਉੱਦਾਂ।
ਹੂੰ ਹੂੰ
ਜੇ ਤੁਸੀਂ ਪੰਮੇ ਦੀ ਵੀ ਪਿੱਛੇ ਜਾ ਵੜੋ ਤਾਂ ਉਹ ਪਹਿਲਾ ਸੀਨ ਹੀ ਆਪਣਾ ਇਹ ਆ ਵੀ ਉਹ ਐਥਲੀਟ ਟਾਈਪ, ਉਹਨੇ ਮੈਡਲ ਤੇ ਸਰਟੀਫਿਕੇਟ ਸਾਰਦਾ ਵੀ ਨੌਕਰੀ ਨਹੀਂ ਮਿਲੀ, ਹੈ ਨਾ।
ਜੀ। ਹੂੰ
ਹੁਣ Warning 2 ਦਾ ਇੱਕ ਡਾਇਲੋਗ ਆ, ਉਹ ਕਹਿੰਦਾ ਵੀ ਨਿੱਕੇ ਹੁੰਦੇ ਡਾਕੂ ਡਾਕੂ ਖੇਡਦੇ ਹੁੰਦੇ ਸੀ,
ਜੀ,
ਸਰਪੰਚ ਤੋਂ ਕੰਮ ਮੰਗਿਆ, ਉਹਨੇ ਖੇਡ ਯਾਦ ਰੱਖ ਲਈ।
ਰਾਈਟ।
ਹਾਂ, ਸੋ ਇਹ ਜਿਵੇਂ ਪਿਛਲੀ ਵਾਰੀ ਚੱਪਲੀ ਦਾ ਕੁਦਰਤ ਵਾਲੀ ਆਪਾਂ ਗੱਲ ਕਰਦੇ ਸੀ ਵੀ ਬੱਦਰੀ ਉਦੋਂ ਨਿਕਲਦੀ, ਸੇਮ ਇਹਦੇ 'ਚ ਵੀ ਇੰਡੀਕੇਸ਼ਨ ਹੈਗੀਆਂ, ਸੇਮ ਹੀ ਇਹਦੇ 'ਚ ਚੀਜ਼ਾਂ ਹੈਗੀਆਂ।
ਜੀ,
ਇਹਦੇ 'ਚ ਐਕਟੀ ਚੰਗੀ ਗੱਲ ਕੀ ਹੈ ਵੀ ਇਹਦੇ 'ਚ ਘੱਟੋ ਘੱਟ 15 ਐਕਟਰ ਹੋਰ ਹੈ, ਮਜ਼ਾ ਆਊਗਾ, ਹੋਰ ਆਊਗਾ।
ਰਾਈਟ। ਹੂੰ
ਪ੍ਰਦੀਪ ਚੀਮਾ, ਰਾਜ ਝਿੰਜਰ, ਪਾਲੀ, ਆਪਣਾ ਬੋਲੀ ਤੇ ਰਾਹੁਲ ਦੇਵ ਭਾਜੀ, ਨਰਿੰਦਰ ਸੀ ਇੱਕ ਮੁੰਡਾ, ਦੀਦਾਰ ਗਿੱਲ ਸੀ, ਹੌਬੀ ਗਰੇਵਾਲ,
ਹੂੰ ਹੌਬੀ ਬਾਈ, ਜਦਾਰ,
ਹੂੰ
ਹੌਬੀ
ਸੋਹੀ ਸਾਹਿਬ,
ਧਾਲੀਵਾਲ ਭਾਜੀ, ਹਾਂਜੀ।
ਧਾਲੀਵਾਲ ਬਾਈ, ਹਾਂ ਸੋਹੀ ਸਾਹਿਬ, ਤੇ ਇਹਨੇ ਆਪਣੀ ਕੁੜੀ ਨੇ ਬਹੁਤ ਵਧੀਆ ਕੀਤਾ,
ਹੂੰ
ਜੈਸਮੀਨ।
ਜੈਸਮੀਨ,
ਜੈਸਮੀਨ ਨੇ। ਮੈਨੂੰ ਬਹੁਤ ਬਤੌਰ ਐਕਟਰ ਬਹੁਤ ਕਮਾਲ ਲੱਗੀ, ਬਹੁਤ।
ਓਕੇ,
ਹਾਂ, ਉਹਨੇ ਬਹੁਤ ਇਹ ਵੀ ਸਕੂਨ ਮਿਲਿਆ ਵੀ ਹਾਂ ਯਾਰ ਆਹੀ ਕੁੜੀ ਕਰਦਾ।
ਰਾਈਟ। ਚਾਹ ਨਾਲ ਕਿੰਨਾ ਕੁ ਪਿਆਰ ਆ ਦੋਨਾਂ ਦਾ?
ਚਾਹ ਇਹ ਬਣਾਉਂਦਾ ਬਹੁਤ ਘੈਂਟ ਹੈ, ਬਹੁਤ ਘੈਂਟ
ਚਾਹ ਨਾਲ ਤਾਂ ਬਹੁਤ ਪਿਆਰ ਆ।
ਆਫਰ ਤੇ ਤੁਹਾਨੂੰ ਵੀ ਚਾਹ ਹੀ ਕੀਤੀ ਸੀ।
ਬਣਾਉਂਦਾ। ਹਾਂ, ਤੇ ਮੈਂ ਪਿਆਉਂਦਾ ਬਹੁਤ ਘੈਂਟ ਹੈ।
ਇਹ ਬਣਾਉਂਦਾ ਵਧੀਆ।
ਹਾਂ, ਤੇ ਤੁਸੀਂ ਬਣਾਉਂਦੇ ਵਧੀਆ ਹੋ। ਵੈਸੇ ਅਸਲ ਜ਼ਿੰਦਗੀ ਦੀ ਗੱਲ ਕਰਦੇ ਹਾਂ।
ਅਸਲੀ ਅਸੀਂ ਸਵੇਰੇ ਇਕੱਠੇ ਹੋਏ, ਇਹਨੇ ਤੇਜੀ ਨੂੰ ਬੁਲਾ ਲਿਆ, ਤੇਜੀ ਗੱਲ ਸੁਣ,
ਹੂੰ ਹੂੰ
ਕਹਿੰਦਾ 10 ਲੌਂਗ 10 ਲੈਚੀਆਂ ਆ, ਇੰਨਾ ਚਿਰ ਇਹਨੂੰ ਰਝਾਉਣਾ, ਐਂ ਕਰਨਾ, ਐਂ ਕਰਨਾ, ਐਂ ਕਰਨਾ, ਇਹਨੂੰ ਐਂ ਬਣਾਉਣਾ, ਇਹਨੂੰ ਐਂ ਕਰਨਾ, ਕਹਿੰਦਾ ਫੇਰ ਦੇਣੀ ਹੈ।
ਮੈਂ ਕਿਹਾ ਫੇਰ ਦੇ ਦੀ ਚਾਹ, ਉਹ ਬਣਾ ਕੇ ਲੈ ਆਇਆ, ਘੁੱਟ ਭਰੀ ਮੈਂ ਰੱਖਤੀ, ਕੱਚੀ ਸੀ ਫੇਰ ਵੀ।
ਹੂੰ ਕਿਉਂ?
ਮਤਲਬ ਮੈਂ ਚਾਹ ਪੀ ਨਹੀਂ ਸਕਦਾ, ਚਾਹ ਪੀ ਨਹੀਂ ਸਕਦਾ ਮੈਂ ਕਿਸੇ ਦੇ ਹੱਥ ਦੀ।
10 ਉਬਾਲੇ ਗਈ ਸੀ ਉਹਨੂੰ।
ਸਾਡਾ ਤਾਂ ਜ਼ਿਲ੍ਹਾ ਸੰਗਰੂਰ ਦੇ ਵਿੱਚ ਅਸੀਂ ਇਸ ਚੱਕਰ 'ਚ, ਕਿਉਂਕਿ ਪਹਿਲਾਂ ਤੋਂ ਮਿਲਦੇ ਜੁਲਦੇ ਸੀ, ਮੈਂ
ਹਾਂ ਹਾਂ ਹਾਂ,
ਹੂੰ
ਬਾਈ ਹੋਰਾਂ ਜੋ ਕਹਿੰਦਾ ਸੀ, ਮੈਂ ਕਿਹਾ ਬਾਈ ਘਰੇ ਆਇਓ ਤੁਹਾਨੂੰ ਚਾਹ ਪਿਆਊਂ ਗੁੜਦੁੱਲਸ, ਮੈਂ ਕਿਹਾ ਚਾਹ ਪਿਆਊਂ
ਪੱਕਾ ਹੀ ਹੋ ਗਿਆ ਕੰਮ। ਮੈਂ ਇਹਦੇ ਕੋਲ ਚਾਹ ਪੀਣ ਜਾ ਵੜਦਾ ਸੀ।
ਅੱਛਾ,
ਹਾਂ ਹਾਂ,
ਗੁੜਦੁੱਲਸ ਚਾਹ, ਗੁੜਦੁੱਲਸ ਉਹੀ
ਕਿਹੜੀ ਚਾਹ?
ਗੁਰਦੁੱਲਸ।
ਨਾਮ ਰੱਖਿਆ ਸੀ ਬਸ ਗੁੜਦੁੱਲਸ।
ਹਾਂ ਹਾਂ, ਕਿਹੜੀ ਚਾਹ?
ਤੇ ਹਾਂ,
ਜੇ ਪੀਣੀ ਹੈ ਤੇ ਕੰਟੈਕਟ ਪਲੀਜ਼।
ਹਾਂ
ਤਾਂ ਫਿਰ ਉਹ ਬਾਈ ਹੋਰਾਂ ਨੇ ਫਿਰ ਉਹ ਡਾਇਲੋਗ ਵੀ ਪਾਇਆ ਜ਼ਿਲ੍ਹਾ ਸੰਗਰੂਰ 'ਚ, ਕਹਿੰਦੇ ਵੀ ਬੋਲੀ ਆਪਣਾ ਗੋਲਡੀ ਦੀ ਗੁੜਦੁੱਲਸ ਚਾਹ।
ਹਾਂ ਹਾਂ,
ਓਕੇ, ਡਾਇਲੌਗਸ ਭਾਜੀ, ਇਸ ਫਿਲਮ ਦੇ ਡਾਇਲੌਗਸ ਬਹੁਤ ਜ਼ਿਆਦਾ ਵਾਇਰਲ ਹੋਏ ਸੀਗੇ, ਖਾਸ ਕਰ ਤੁਹਾਡੇ ਬੋਲੇ ਗਏ, ਹੈ ਨਾ?
ਜੀ ਜੀ ਜੀ,
ਹੁਣੇ ਵੀ ਰੀਲਸ ਉਹਦੀਆਂ ਵਾਇਰਲ ਹੁੰਦੀਆਂ।
ਹਾਂ, ਸ਼ੁਰੂ ਹੋ ਗਿਆ।
ਭਾਜੀ, ਦੋ ਪੱਖ ਹੁੰਦੇ ਹਰ ਚੀਜ਼ ਦੇ। ਅਸੀਂ ਫਿਲਮ ਇੰਜੋਏ ਕੀਤੀ ਅਨਡਾਊਟਡਲੀ। ਮੈਂ ਭਾਜੀ ਨੂੰ ਉਹੀ ਕਹਿ ਰਹੀ ਸੀ ਕਿ ਜਦੋਂ ਟੂ ਬੀ ਕੰਟੀਨਿਊ ਆਇਆ ਨਾ, ਤੇ ਉਸ ਦਿਨ ਤੋਂ ਲੈ ਕੇ ਅੱਜ ਦੀ ਦਿਨ ਤੱਕ ਵੀ ਐਕਸਾਈਟਮੈਂਟ ਘਟੀ ਨਹੀਂ ਆ, ਉਹ ਵਧੀ ਹੋਈ ਆ ਵੀ ਕਦੋਂ ਆਉਣੀ, ਕਦੋਂ ਆਉਣੀ।
ਹੂੰ
ਭਾਜੀ, ਤੁਹਾਡੇ ਕੁਝ ਡਾਇਲੌਗਸ ਤੇ ਜਿੱਥੇ ਲੋਕਾਂ ਦੀਆਂ ਚੀਕਾਂ, ਹੂਕਾਂ, ਤਾੜੀਆਂ ਦੀ ਆਵਾਜ਼ ਸੁਣਦੀ ਸੀ, ਉੱਥੇ ਹੀ ਦੂਜੇ ਪਾਸੇ ਕਹਿੰਦੇ ਸੀਗੇ ਵੀ ਆਪਾਂ ਹੈਲਪਿੰਗ ਵਰਬਸ ਬੋਲੀਏ ਜੀ ਉਹਨਾਂ ਨੂੰ, ਵੀ ਗਾਲਾਂ ਕਹਿ ਲਈਏ ਚਲੋ, ਹੈ ਨਾ?
ਹਾਂ ਹਾਂ,
ਇਨਡਾਇਰੈਕਟਲੀ ਮੁੰਡੇ ਆਮ ਤੌਰ ਤੇ ਇਦਾਂ ਹੀ ਗੱਲ ਕਰਦੇ ਨੇ, ਬਟ ਕਹਿੰਦੇ ਵੀ ਫਿਲਮ ਦੇ ਵਿੱਚ ਇਸ ਚੀਜ਼ ਨੂੰ ਬਹੁਤ ਵਧਾਵਾ ਦਿੱਤਾ ਗਿਆ, ਪਰ ਦੂਜੇ ਪਾਸੇ ਉਹੀ ਯੂਥ ਹੈ ਜਿਹੜਾ ਕਹਿੰਦਾ ਸੀ ਵੀ ਫਿਲਮ ਦਾ ਦੂਜਾ ਪਾਰਟ ਕੱਢੋ ਦਬਾ ਦਬ।
ਜੀ ਜੀ, ਹਾਂ ਹਾਂ।
ਹੂੰ
ਤੁਸੀਂ ਕਿੱਦਾਂ ਇਸ ਚੀਜ਼ ਨੂੰ ਲੈਂਦੇ ਹੋ?
ਨਹੀਂ, ਉਹ ਆਮ ਗਾਲਾਂ ਹੀ ਸੀ ਜਿਹੜੀਆਂ ਮੁਹੱਲਿਆਂ ਘਰਾਂ 'ਚ ਜਿਹੜੀਆਂ ਚੱਲਦੀਆਂ ਵੀ, ਆਮ ਹੀ ਸੀਗੀਆਂ ਉਹ।
<laughs> ਜੀ। ਹੂੰ
ਜਿਨ੍ਹਾਂ ਨੇ ਦੇਖਣੀ ਸੀ ਉਹ 18 ਸਾਲ ਤੋਂ ਉੱਪਰ ਵਾਲਿਆਂ ਦੀ ਫਿਲਮ ਸੀ, ਉਹਨੂੰ 18 ਸਾਲ ਤੋਂ ਉੱਪਰ ਵਾਲਿਆਂ ਨੇ ਦੇਖਣਾ ਸੀਗਾ।
ਹਾਂਜੀ ਹਾਂਜੀ ਜੀ।
ਤੇ 18 ਸਾਲ ਤੋਂ ਉੱਪਰ ਵਾਲੇ ਤਾਂ ਮੈਨੂੰ ਲੱਗਦਾ ਇਦੋਂ 50 ਗੁਣਾ ਜ਼ਿਆਦਾ ਕੱਢਦੇ ਹੋਣੇ।
ਹੂੰ
ਹੂੰ
18 ਸਾਲ ਤੋਂ ਘੱਟ ਵਾਲੇ ਹੀ ਬਹੁਤ ਇਦੋਂ ਭੈੜੀਆਂ ਭੈੜੀਆਂ ਗਾਲਾਂ ਕੱਢਦੇ। ਪਰ ਇਹ ਤਾਂ ਆਮ ਸੀਗੀਆਂ ਜੋ ਸਾਡੇ ਬਜ਼ੁਰਗ ਆਮ ਹੀ ਸਾਨੂੰ ਕਹਿ ਦਿੰਦੇ ਸੀ ਵੀ ਇੱਥੇ ਖੜਾ ਕੀ ਆ ਕਰਦਾ, ਉਹ ਆਮ ਹੀ ਹੈ ਗੱਲਾਂ ਵੀ ਉਹ ਲੱਗਾ ਨਹੀਂ ਕੋਈ ਐ।
ਹਾਂਜੀ। ਹੂੰ ਹੂੰ ਜੀ।
ਜਾਂ ਐਂ ਲਾ ਲਓ ਵੀ ਹੁਣ ਸਾਡੇ ਏਰੀਏ ਉੱਦਾਂ ਦੇ ਆ।
ਹੂੰ
ਰਾਈਟ ਜੀ।
ਹਾਂ ਹਾਂ, ਹੁਣ ਸਾਡਾ ਹੁਣ ਐਂ 'ਚ ਚੱਕਰ ਹੈ ਨਹੀਂ ਵੀ ਆਪਾਂ ਚੰਡੀਗੜ੍ਹ ਰਹਿੰਦੇ ਹਾਂ ਤੇ ਵੀ ਕੌਲੀ, ਹੁਣ ਕੌਲੀ ਨੂੰ ਅਸੀਂ ਕੌਲੀ ਕਹਿੰਦੇ ਹਾਂ, ਕੋਲੀ ਨਹੀਂ ਕਹਿੰਦੇ।
ਕਿਉਂ ਹੱਸ ਰਹੇ ਹੋ?
ਕੋਲੀ ਨਹੀਂ ਕਹਿੰਦੇ।
ਉਹ ਹੁਣ ਫਿਰ ਚੰਡੀਗੜ੍ਹ ਟਾਈਪ ਥੋੜ੍ਹਾ ਜਿਹਾ ਜਾਂ ਦਿੱਲੀ ਟਾਈਪ ਉਹ ਹੁੰਦਾ ਨਹੀਂ ਸਾਡੇ ਤੋਂ।
ਹਾਂ,
ਕਿਉਂ ਹੱਸ ਰਹੇ ਹੋ?
ਉਹੀ ਹੱਸ ਪਿਆ ਸੀ ਇਹ ਵੀ ਪੰਜਾਬੀ ਵਿਰਸੇ ਦੀਆਂ ਗੱਲਾਂ।
ਇਹਨੇ ਗੱਲਾਂ ਤੇ ਹੱਸੀ ਜਾਂਦਾ। ਇਹਨੂੰ ਹਜ਼ਾਰਾ ਬੁੜਾ ਯਾਦ ਆ ਗਿਆ,
ਕੌਣ ਯਾਦ ਆ ਗਿਆ?
ਹਜ਼ਾਰਾ ਬੁੜਾ।
ਓਕੇ, ਯਾਦ ਆ ਰਿਹਾ ਹੈ ਹਜੇ ਵੀ?
ਹਾਂ ਨਾ, ਹੁਣ ਹੋ ਗਿਆ ਸੈੱਟ।
ਹੋ ਗਿਆ ਸਰ।
ਹੂੰ ਹੂੰ
ਅੱਛਾ, ਇੱਕ ਥੋੜਾ ਜਿਹਾ ਇਸ ਚੀਜ਼ ਨੂੰ ਮੈਂ ਥੋੜਾ ਜਿਹਾ ਸੀਰੀਅਸ ਨੋਟ ਤੇ ਜੇ ਗੱਲ ਕਰਨੀ ਚਾਹਾਂ ਬਈ ਸਾਡੇ ਲੋਕੀ ਕਿਤੇ ਨਾ ਕਿਤੇ ਨਾ ਇਸੇ ਚੀਜ਼ ਤੋਂ ਪੰਜਾਬੀ ਤੋਂ ਭੱਜਦੇ ਆ, ਪੰਜਾਬੀ ਲੋਕ ਹੀ ਇਸ ਕਰਕੇ ਭੱਜਦੇ ਆ ਵੀ ਇਹ ਲੈਂਗੁਏਜ ਥੋੜੀ ਜੀ ਪੇਂਡੂ ਸਾਊਂਡ ਕਰਦੀ ਹੈ, ਸਾਡੇ ਬੱਚੇ ਸ਼ਹਿਰੀ ਨੇਗੇ ਜਾਂ ਇੱਦਾਂ।
ਹੂੰ
ਫਿਰ ਕਹੋਗੇ ਵੀ ਪਿੰਡਾਂ ਦੇ ਵਿੱਚ ਚਲੇ ਜਾਓ ਤੇ ਅਸੀਂ ਬੱਚਿਆਂ ਨੂੰ ਸਿਖਾਉਂਦੇ ਹਾਂ ਵੀ ਹੈਂਡਸ਼ੇਕ ਕਰੋ ਜਾਂ ਹੈਂਡ ਵਾਸ਼ ਕਰੋ, ਹੈ ਨਾ?
ਹੂੰ
ਪਿੰਡਾਂ 'ਚ ਸਿਖਾਉਂਦੇ, ਓਏ ਗਾਲ ਕੱਢ ਕੇ ਦਿਖਾ, ਬਾਈ, ਇਸ ਚੀਜ਼ ਨੂੰ ਤੁਸੀਂ ਕਿੱਦਾਂ ਸਮਝਦੇ ਹੋ?
ਨਹੀਂ, ਇਹ ਪਤਾ ਕੀ ਹੈ, ਅਸਲ ਮੇਂ ਆਪਣੀਆਂ ਫੋਕ ਲੋਰ ਦਾ ਹਿੱਸਾ ਹੀ ਆ।
ਜੀ
ਇਹ ਐਂਟਰਟੇਨਮੈਂਟ ਚ ਲੈਂਦੇ ਨੇ ਚੀਜ਼ਾਂ ਪਿੰਡਾਂ 'ਚ।
ਜੀ।
ਜੇ ਕੋਈ ਕਹਿੰਦਾ ਵੀ ਆ ਨਾ ਵੀ ਗਾਲ ਕੱਢ ਕੇ ਦਿਖਾ, ਉਹ ਉਦਾਂ ਹੁੰਦਾ ਸੀ ਵੀ ਕੱਢੀ ਵੇ, ਜਾਂ ਉਹਨੂੰ ਐਂ ਕਹਦੇ, ਤੇਰੇ ਤਾਏ ਨੂੰ ਕਹਦੇ।
ਹੂੰ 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 ਹਾਂ
ਹੁਣ ਤਾਇਆ ਕਹਿੰਦਾ, ਅੱਛਾ ਤਾਇਆ ਚੀਜ਼ੀ ਦਿੰਦਾ, ਮੈਂ ਕਹਿ ਤਾਇਆ ਫੇਰ ਦਊਂ, ਕਹਿ ਤਾਇਆ।
ਹਾਂ
ਹੂੰ
ਮਤਲਬ ਉਹ ਚੀਜ਼ਾਂ ਜਿਹੜੇ ਛੋਟੇ ਛੋਟੇ ਇੰਜੋਏ ਵਾਲੇ ਮੂਮੈਂਟ ਨੇ ਨਾ, ਉਹ ਪਿੰਡਾਂ 'ਚ ਵੈਸੇ ਹੀ ਹੁੰਦੇ ਆ, ਆਮ ਹੀ ਚੱਲਦੇ ਆ। ਤੇ ਛੱਡੋ, ਚਾਚਾ ਤਾਇਆ ਹੁੰਦਾ ਜਿਹੜਾ ਕਈ ਵਾਰੀ ਛੋਟੇ ਬੱਚੇ ਕਹਿੰਦਾ ਪਾਪਾ ਕਹਿ ਓਏ
ਹਾਂ, ਜਿਹੜੇ ਛੜੇ ਜਿਹੇ ਹੁੰਦੇ ਸੀ।
ਵੀ ਹਾਂ ਇਹ ਚੀਜ਼ ਪਾਪਾ ਕਹਿ, ਉਹਨਾਂ ਨੂੰ ਬਸ ਉਹ 'ਚ ਇਹ ਸੀਗਾ ਵੀ ਆਮ ਵੇਚਣ ਵਾਲੀਆਂ ਗੱਲਾਂ ਜਿਹੜੀਆਂ ਆਮ ਪੇਂਡੂ ਲੈਵਲ 'ਚ ਜਾਂ ਪਿੰਡ ਪੱਧਰ ਤੇ ਹੁੰਦੀਆਂ ਨੇ,
ਹਾਂ ਹਾਂ।
ਜੀ।
ਇਹ ਤਾਂ ਬਹੁਤ ਪਿਆਰੀਆਂ ਗੱਲਾਂ ਹੈ।
ਓਕੇ, ਸੋ ਉਹੀ ਮੈਂ ਗੱਲ ਕਰਨੀ ਚਾਹੁੰਦੀ ਸੀ ਵੀ ਕਿਉਂਕਿ ਜੋ ਕਲਾਕਾਰ ਦਿਖਾਉਂਦੇ ਨੇ ਉਹ ਐਕਚੁਅਲ ਦੇ ਵਿੱਚ ਕੀ ਸੋਚਦੇ ਨੇ, ਆਡੀਅੰਸ ਬੜਾ ਕਨੈਕਟ ਕਰਦੀ ਹੈ ਨਾ ਉਹਨਾਂ ਚੀਜ਼ਾਂ ਦੇ ਨਾਲ।
ਹਾਂ।
ਹੁਣ ਮੈਂ ਗੱਲ ਕਰਨੀ ਚਾਹੁੰਦੀ ਹਾਂ ਜੇਲ ਸੀਨ ਦੀ। ਮੈਨੂੰ ਲੱਗਦਾ ਉਹ ਇੱਕ ਵੱਖਰੀ ਦੁਨੀਆ ਹੈ, ਉਹ ਲੋਕੀ ਧੰਨ ਨੇ ਜਿਹੜੇ ਉੱਥੇ ਰਹਿੰਦੇ ਹੋਣਗੇ, ਕਿਉਂਕਿ ਉਹ ਲਾਈਫ ਬਹੁਤ ਆਈ ਮੀਨ ਰਿਸਟ੍ਰਿਕਟਡ ਜਿਹੀ, ਘੁੱਟਵੀਂ ਜਿਹੀ ਜ਼ਿੰਦਗੀ ਹੁੰਦੀ ਹੈ। ਬਾਈ, ਕਿਰਦਾਰਾਂ ਦੇ ਜ਼ਰੀਏ ਤੁਸੀਂ ਉਹ ਜ਼ਿੰਦਗੀ ਜੀਈ ਆ, ਉਹਨਾਂ ਦੇ ਕੱਪੜੇ ਪਾਉਣੇ, ਹੱਥਕੜੀਆਂ ਲਵਾਉਣੀਆਂ, ਉੱਥੇ ਉਹ ਫਾਈਟ ਸੀਕੁਐਂਸਿਸ ਐਂਡ ਐਕਸ਼ਨ ਤੁਸੀਂ ਨੈਕਸਟ ਲੈਵਲ ਲੈ ਕੇ ਆਏ ਹੋ। ਮੈਨੂੰ ਉਹ ਨਾ ਲੋਕਾਂ ਦਾ ਮੈਂ ਅਹਿਸਾਸ ਔਰ ਜਜ਼ਬਾਤ ਕੀ ਹੁੰਦੇ ਹੋਣਗੇ, ਮੈਂ ਤੁਹਾਡੇ ਦੋਨਾਂ ਕੋਲੋਂ ਸੁਣ।
ਦੇਖੋ, ਇਹਦੇ 'ਚ ਫਰਕ ਹੁੰਦਾ, ਉਹਨਾਂ ਦੀ ਲਾਈਫ ਤਾਂ ਬਹੁਤ ਔਖੀ ਲਾਈਫ, ਸੌਖਾ ਨਹੀਂ ਹੈਗਾ ਵੀ ਕੰਧਾਂ ਮੱਥੇ ਲੱਗਦੀਆਂ, ਆਮ ਗੱਲਾਂ ਹੀ ਆ
ਜੀ। ਹੂੰ ਹੂੰ ਰਾਈਟ।
ਵੀ ਇਹ ਵੀ ਬਹੁਤ ਭੈੜੀ ਕਿਤੇ ਬੁੜੀਆਂ ਨੇ ਗਾਲ ਕੱਢਣੀ ਹੁੰਦੀ ਤਾਂ ਇਹ ਹੁੰਦੀ ਸੀ, ਕਿਸੇ ਨੂੰ ਦਰਸੀਸ ਦੇਣੀ ਹੁੰਦੀ ਵੀ ਤੇਰੇ ਕੰਧਾਂ ਮੱਥੇ ਲੱਗਣਾ।
ਓਕੇ।
ਉਹ ਤਾਂ ਬਹੁਤ ਉਹ ਲਾਈਫ ਹੈ ਉੱਥੇ, ਬਹੁਤ ਹੋ ਗਈਆਂ। ਸਾਡਾ ਅਸੀਂ ਤਾਂ ਫਿਲਮਾਂ ਦੇ ਵਿੱਚ ਤਾਂ ਜੇ ਉੱਥੇ ਬੈਠੇ ਆ ਤਾਂ ਰੋਟੀ ਟਾਈਮ ਸਿਰ ਤੇ ਉਹ ਮਾਹੌਲ ਉੱਦਾਂ ਦਾ, ਸਾਡਾ ਵਾਲਾ ਤੇ ਤਾਂ ਸੌਖਾ ਕੰਮ।
ਹੂੰ
ਅੱਛਾ, ਮੈਂ ਸੁਣਿਆ ਜਦੋਂ ਜੇਲ ਸੀਕੁਐਂਸਿਸ ਕਰ ਰਹੇ ਸੀਗੇ ਤੁਸੀਂ ਇਸ ਫਿਲਮ ਦੇ, ਤੇ ਪੰਚਕੂਲੇ ਦੇ ਲਾਗੇ ਜਿਹੜਾ ਡਿਫੈਂਸ ਏਰੀਆ ਉੱਥੇ ਸ਼ੂਟ ਹੋਇਆ ਤੇ ਉੱਥੇ ਵੀ ਬਲਾਸਟ ਹੋਣਾ, ਉਹ ਆਪਣੀ ਕੋਈ ਪ੍ਰੈਕਟਿਸ ਕਰ ਰਹੇ ਸੀ ਤੇ ਤੁਹਾਡੇ ਇੱਥੇ ਮਾਹੌਲ ਵੱਖਰਾ ਹੋ ਗਿਆ ਸੀ, ਉਹ ਕੀ ਇਨਸੀਡੈਂਟ ਸੀ?
ਆਹੋ,
ਸ਼ੀਸ਼ੇ ਸ਼ੂਸ਼ੇ ਜੇ ਟੁੱਟ ਜਾਂਦੇ।
ਸ਼ੀਸ਼ੇ ਸ਼ੀਸ਼ੇ ਫੁੱਟ ਗਏ ਸੀ। ਹਾਂਜੀ,
ਅੱਛਾ, ਤੇ ਉਹੋ ਜਿਹੇ ਇਨਸੀਡੈਂਟਸ ਤੋਂ ਬਾਅਦ ਡਿਸਕਸ਼ਨਸ ਚੇਂਜ ਹੁੰਦੀਆਂ ਸੀਗੀਆਂ?
ਉਹ ਡਰ ਜਾਂਦੇ ਸੀਗੇ। ਇੱਕ ਵਾਰੀ ਤਾਂ ਉਹਦੇ ਜਿੱਦੇ ਹੋਇਆ ਉਹ ਇਹ ਸ਼ੂਟ ਕਰੀ ਜਾਂਦੇ ਸੀਗੇ।
ਡਰ ਗਏ ਸੀ ਉਹ। ਆਪਾਂ ਕਿਹੜਾ ਰੱਬ ਆ,
ਜੀ,
ਧਮਾਕੇ ਤੋਂ ਹਰੇਕ ਨੂੰ ਡਰ ਲੱਗਦਾ, ਖੜਕੇ ਤੋਂ।
ਹਾਂ,
ਡਰ ਲੱਗਦਾ ਹੈ, ਰਾਈਟ। ਸੋ ਐਕਸ਼ਨ ਸੀਕੁਐਂਸਿਸ ਦੀ ਜੇ ਗੱਲ ਕਰੀਏ ਬਾਈ, ਕਿਸ ਲੈਵਲ ਦੀ ਚੇਂਜਸ ਆਈ ਮੀਨ ਕੀਤਾ ਗਿਆ ਹੈ ਔਰ ਕਿਸ ਤਰੀਕੇ ਦੇ ਨਾਲ ਉਹਨਾਂ ਚੀਜ਼ਾਂ ਨੂੰ ਤੁਸੀਂ ਨਿਭਾਇਆ ਹੈ?
ਐਕਸ਼ਨ ਮੇਰਾ ਤਾਂ ਕੈਜੂਅਲ ਐਕਸ਼ਨ ਹੀ ਆ, ਮੇਰਾ ਤਾਂ ਇੱਕ ਜਿਹੜਾ ਆਉਂਦਾ ਗਾ ਉਹ ਆਉਂਦਾ, ਪਰ ਜਿਹੜਾ ਗਿੱਪੀ ਬਾਈ ਹੋਰਾਂ ਦਾ ਐਕਸ਼ਨ ਆ ਜਾਂ ਜਿਹੜਾ ਪੂਰਾ ਐਕਸ਼ਨ ਹੋਇਆ ਇਸ ਫਿਲਮ 'ਚ, ਪ੍ਰਿੰਸੇ ਬਾਈ ਹੋਰਾਂ ਦਾ ਐਕਸ਼ਨ, ਮੈਨੂੰ ਲੱਗਦਾ ਇਸ ਤਰ੍ਹਾਂ ਦਾ ਪੰਜਾਬੀ ਸਿਨੇਮੇ 'ਚ ਹੁਣ ਤੱਕ ਨਹੀਂ ਆਇਆ ਹੋਣਾ ਜੋ ਇਹ 'ਚ ਹੋ ਰਿਹਾ।
ਹੂੰ ਰਾਈਟ। ਹੂੰ
ਜਿਹੜੇ ਐਕਸ਼ਨ ਮਾਸਟਰ ਸੀਗੇ ਉਹ ਸੀਗੇ ਜਿਹੜੇ ਪੁਸ਼ਪਾ ਕੇ ਜੇ ਇਹ ਵਾਲੇ ਬੰਦੇ ਸੀਗੇ ਹਨਾ, ਸਾਰੇ ਬਹੁਤ ਘੈਂਟ।
ਹੂੰ
ਤੇ ਮੈਨੂੰ ਲੱਗਦਾ 20-25 ਦਿਨ ਤਾਂ ਫੈਂਟਮ ਹੀ ਰਿਹਾ ਉੱਥੇ, ਇੱਕ ਦਿਨ ਯੂਜ਼ ਨਹੀਂ ਹੈ।
ਹਾਂ, ਬਹੁਤ ਮਹਿੰਗਾ ਪੈਂਦਾ।
ਬਾਈ ਕਹਿੰਦਾ ਉਹ ਤੇ ਰੀਲਾਂ ਹੀ ਬਣਾ ਲਓ, ਸਾਨੂੰ ਆਹ ਤਾਂ ਮਤਲਬ ਬਹੁਤ ਮਿਹਨਤ ਲੱਗੀ ਆ, ਬਹੁਤ ਕਮਾਲ ਦਾ ਐਕਸ਼ਨ ਆ
ਆਹੋ,
ਹੂੰ
ਵੀ ਹੁਣ ਤੱਕ ਦੀ ਜਿੰਨੀ ਆਪਾਂ ਕਹਿ ਦਿੰਦੇ ਵੀ ਐਕਸ਼ਨ ਜਿਹੜੀ ਇਸ ਜਨਰ ਦੀ ਫਿਲਮਾਂ ਨੇ, ਇਹ ਬੈਸਟ ਫਿਲਮ ਹੋ ਗਈ ਹੁਣ ਤੱਕ ਦੀ, ਆਈ ਨਹੀਂ ਹੋਣੀ, ਇਸ ਹਿਸਾਬ ਦਾ ਐਕਸਪਲੋਰ ਨਹੀਂ ਹੋਇਆ ਹੁਣ ਐਕਸ਼ਨ ਇਹ।
ਹੂੰ ਜੀ।
ਹਾਂ।
ਓਕੇ ਬਾਈ, ਤੁਹਾਡਾ ਪਹਿਲਾ ਸ਼ਾਟ ਹੈ, Warning ਦਿੰਦੇ ਹੋ ਤੁਸੀਂ, ਹੈ ਨਾ?
ਹਾਂਜੀ,
ਤੁਹਾਨੂੰ ਕਦੀ Warning ਕਾਲ ਆਈ ਹੈ ਕਿਸੇ ਦੀ ਵੀ, ਘਰ ਚੋਂ, ਯਾਰ ਦੋਸਤ, ਕੋਈ ਵੀ?
ਬਿਲਕੁਲ ਆਉਂਦੇ ਆ। ਮੇਰੇ ਵੱਡੇ ਭਰਾ ਦੀਆਂ ਬਹੁਤ Warning ਕਾਲ ਆਉਂਦੀਆਂ ਮੈਨੂੰ ਵੀ ਬੰਦਾ ਬਣ ਜਾ ਵੀ ਓਏ, ਟਾਈਮ ਨਾਲ ਘਰੇ ਪਹੁੰਚਿਆ ਕਰ,
ਅੱਛਾ, ਕੀ Warning ਹੁੰਦੀ ਉਹਨਾਂ ਦੀ?
ਹੂੰ
ਓਕੇ।
ਧੁੰਦ ਬਹੁਤ ਪਈ ਜਾਂਦੀ ਹੈ, ਇਸ ਗੱਲ ਕਰਕੇ ਹੈ ਨਾ ਵੀ ਕਹਿਣ ਲੱਗ ਜਾਂਦੇ ਆ ਵੀ ਉਹ ਟਾਈਮ ਸਿਰ ਆਇਆ ਕਰ।
ਹੂੰ ਓਕੇ। ਐਂਡ
ਗਿੱਪੀ ਬਾਈ ਦੀਆਂ Warning ਕਾਲਾਂ ਮੈਨੂੰ ਬਹੁਤ ਆਉਂਦੀਆਂ, ਤੂੰ ਆਹ ਨਹੀਂ ਕੀਤਾ, ਤੂੰ ਆਹ ਨਹੀਂ ਕੀਤਾ।
ਹੂੰ
ਓਕੇ।
ਆਹ ਹੁਣ ਅਸੀਂ ਇੱਕ ਕੰਮ ਜਿਹਾ ਕਰੀ ਜਾਂਦੇ ਸੀ, ਉਹ ਬਈ ਕਰ ਉਹਨਾਂ ਨੂੰ ਕਹਿ ਮੁੰਡਿਆਂ ਨੂੰ, ਉਹ ਮੈਂ ਜ਼ਿੰਮੇਵਾਰੀ, ਮੈਂ ਥੋੜ੍ਹਾ ਖੜਪੈਂਚ ਬਣਿਆ ਹੋਇਆ ਐਕਟੀ ਵੀ ਆਹ ਸਭ ਸੈੱਟ ਜਿਹਾ ਕਰਨ ਵੀ ਮੇਰੇ ਤੋਂ ਜ਼ਿਆਦਾ ਹੈ ਨਹੀਂ ਕੋਈ ਸਿਆਣਾ, ਉਹ ਫੀਲਿੰਗ 'ਚ ਆ ਮੈਂ, ਅਤੇ ਉਹ ਕੰਮ ਜੇ ਕਰਦੇ ਸੀ ਉਹ ਚੱਲਦਾ।
ਹੂੰ ਜੀ। ਓਕੇ Okay. And by with you?
Boli the Warning ਆ ਜਾਂਦੀ ਹੁੰਦੀ, ਵੀਰੇ ਚਾਹ ਨਹੀਂ ਪੀਣਾ ਮੇਰੇ ਕੋ।
ਅੱਛਾ, ਤੇ ਬਾਈ ਤੁਹਾਡੇ ਨੂੰ ਕਿਹੋ ਜਿਹੀ Warning ਕਾਲਸ ਆਉਂਦੇ?
ਹੁੰਦੇ ਰਹਿੰਦੇ ਯਾਰਾਂ ਦੋਸਤਾਂ ਨਾਲ ਜਿਹੜੇ ਇੱਕ ਉੱਦਾਂ ਸ਼ੌਕ, ਜਿਵੇਂ ਮੰਨ ਲਾ ਵੀ ਇਹ ਆ ਵੀ ਮੇਰਾ ਪਿਆਰ ਠੀਕ ਆ ਸਾਰਿਆਂ ਨਾਲ ਹੀ ਵਧੀਆ, ਕਿਤੇ
ਹੂੰ
ਹੂੰ
ਜਾਣਾ ਜੁਣਾ ਹੁੰਦਾ ਮਾੜਾ ਮੋਟਾ, ਉਹ ਆਇਆ ਨਹੀਂ ਯਾਰ ਤੂੰ ਤਾਂ ਸੁੱਕਣੇ ਪਾਤਾ ਭਰਾਵਾ,
ਹੂੰ
ਹੂੰ
ਜਾਂ ਅਸੀਂ ਆਪਦਾ ਕੰਮ ਕਰ ਲਈ ਆ ਜਾ, ਜਾਂ ਇੱਧਰ ਸਾਡੀਆਂ ਆਪਸ 'ਚ ਚੱਲਦੇ ਰਹਿੰਦੇ ਵੀਰੇ ਕਦੋਂ ਬੈਠੀਏ
ਰਾਈਟ।
ਹੂੰ
ਆ ਜਾਓ, ਫਿਰ ਨਾ ਕਿਹੋ ਚਾਹ ਨਹੀਂ ਪਈ।
ਬਈ ਤੁਹਾਡੇ ਡਾਇਲੌਗਸ, ਜਿੱਦਾਂ ਮੈਂ ਪਹਿਲੇ ਵੀ ਜ਼ਿਕਰ ਕੀਤਾ, ਤੁਹਾਡਾ ਜਿੱਦਾਂ ਇੱਕ ਡਾਇਲੌਗ ਹੈ ਕਿ ਤੁਸੀਂ ਕਿਸੇ ਨੂੰ ਵਾਰਨ ਕਾਲ ਕਰ ਰਹੇ ਹੋ ਕਿ ਹਫਤੇ 'ਚ ਹੀ ਤੇ ਫਿਰ ਤੁਸੀਂ ਕਿਹਾ ਹਫਤਾ ਤੇ ਮੈਂ ਉਦਾਂ ਹੀ ਕਹਿ ਤਾ, ਘੰਟੇ ਹੀ ਲੈ ਲਾ ਜਾਂ 2-3 ਦਿਨ ਹੀ ਲੈ ਲਾ, ਹੈ ਨਾ?
ਹੂੰ ਹੂੰ ਹੂੰ।
ਸੋ ਇਹੋ ਜਿਹੇ ਡਾਇਲੌਗਸ ਮੈਨੂੰ ਸੁਣ ਕੇ ਇਦਾਂ ਲੱਗਦਾ ਹੈ ਕਿ ਰਾਈਟਿੰਗ ਭਾਵੇਂ ਗਿੱਪੀ ਬਾਈ ਦੀ ਹੈ, ਪਰ ਤੁਹਾਡੀ ਇੰਪਰੋਵਾਈਜ਼ੇਸ਼ਨਸ ਕੁਝ ਡਾਇਲੌਗਸ ਦੇ ਵਿੱਚ ਡੈਫੀਨੇਟਲੀ ਹੈ।
ਨਹੀਂ, ਅਸਲ 'ਚ ਕੀ ਹੁੰਦਾ ਇਹ ਜਿਹੜੀ ਇੱਕ ਜੰਮਣਾ ਔਖਾ,
ਹੂੰ
ਪਾਲ ਤਾਂ ਉਹ ਜਿਵੇਂ ਕਦੇ ਚਾਚੇ ਨੇ ਚੱਕ ਲਿਆ, ਕਦੇ ਗੁਆਂਢੀਆਂ ਦਾ ਉਹ ਲੈ ਗਿਆ, ਕਦੇ ਕਿਸੇ ਦਾ ਭਰਾ ਨੇ ਚੱਕ ਲਿਆ, ਉਹ ਜੰਮਣਾ ਔਖਾ।
ਹੂੰ ਜੀ।
ਉਹ ਬਾਈ ਜੰਮਦੇ ਆ ਹੈ ਨਾ, ਵੀ ਉਹ ਚੀਜ਼ ਲਈ ਉਹਨੂੰ ਬਣਾਇਆ ਕੀਤਾ, ਉਹ ਫਿਰ ਕਿਤੇ ਜਿਵੇਂ ਅਮਰ ਨੇ ਕਰਤਾ ਵੀ ਭਾਜੀ ਇਹਨੂੰ ਐਂ ਕਰਕੇ ਐਂ ਕਰ ਲਈ, ਹਾਂ ਯਾਰ ਵਧੀਆ, ਉਹ ਮੰਨਦੇ ਆ ਸਾਰੇ। ਬਲਜੀਤ ਭਾਜੀ ਨੇ ਦੇਤੀ ਸਲਾਹ, ਬੋਲੀ ਨੇ ਕਹਿਤਾ, ਜਿਵੇਂ ਹੁਣ ਛਿੰਦੇ ਛਿੰਦੇ ਤੇ ਬੋਲੀ ਨੇ ਇੰਨੀਆਂ ਸਲਾਹਾਂ ਦਿੱਤੀਆਂ, ਮੈਂ ਕਿਹਾ ਯਾਰ ਤੂੰ ਵਧੀਆ ਹਿਸਾਬ ਕਿਤਾਬ ਵੀ ਤੈਨੂੰ ਫੁਰਦੀ ਆ,
ਹੂੰ
ਜੀ।
ਇਹਨੂੰ ਐਟ ਏ ਟਾਈਮ ਫੁਰਦੀ ਆ।
ਹੂੰ
ਮੇਰਾ ਥੋੜ੍ਹਾ ਔਖਾ ਹੁੰਦਾ, ਮੈਨੂੰ ਐਟ ਏ ਟਾਈਮ ਨਹੀਂ ਫੁਰਦੀ।
ਓਕੇ, ਤੁਸੀਂ ਲਿਖਦੇ ਹੋ ਬਸ।
ਹਾਂ, ਆਪਦੇ ਲਈ ਤਾਂ ਜਮਾਂ ਹੀ ਨਹੀਂ ਫੁਰਦੀ, ਹਜੇ ਬੋਲੀ ਨੂੰ ਸਲਾਹ ਸਲੂਹ ਦੇ ਦੂੰ, ਨਾਲ ਦੇ ਨੂੰ ਦੇ ਦੂੰ ਕਹਿ ਨੂੰ।
ਹੂੰ
ਆ ਨਹੀਂ ਹੁੰਦੀ ਰਹਿੰਦਾ ਬਾਹਰ ਨਹੀਂ ਚਾਹ ਸੜੂਕੇ ਵਾਲਾ ਬਹੁਤ ਵਧੀਆ ਲੱਗਿਆ ਸੀਗਾ ਜਿਹੜਾ ਉਹ ਸੀ, ਕਹਿੰਦਾ ਵੀ ਕਹਿੰਦਾ ਯਾਰ ਗੇਜਾ ਸੱਚੀ ਇੰਨਾ ਖਤਰਨਾਕ, ਕਹਿੰਦਾ ਇਹਨੂੰ ਸਾਲੇ ਨੂੰ ਪੁੱਛ ਲੈ ਗੇਜਾ ਚਾਹ ਕਿਵੇਂ ਪੀਂਦਾ,
ਹਾਂ ਹਾਂ ਹਾਂ, ਝੜੂਕਾ ਮਾਰ ਕੇ ਡਰਾ ਦੂੰ, ਉਹ
ਜੀ।
ਇਦਾਂ ਹੋਇਆ ਇੱਧਰ।
ਉਵੇਂ ਮਾਹੌਲ ਹੁੰਦਾ, ਟੀਮ ਵਰਕ ਸਾ।
ਸੋ ਬਾਈ ਇਸ ਵਾਰ ਜਿੱਦਾਂ ਤੁਸੀਂ ਕਿਹਾ ਕਿ ਹੋਰ ਬਹੁਤ ਸਾਰੇ ਕਿਰਦਾਰ ਨੇ, ਪਰ ਕੁਝ ਇਹੋ ਜਿਹੇ ਕਿਰਦਾਰ ਨੇ ਜਿਨ੍ਹਾਂ ਨੇ ਆਪਣੀ ਹਾਈਪ ਬਹੁਤ ਕ੍ਰੀਏਟ ਕੀਤੀ, ਪਰ ਇਸ ਵਾਰ ਉਹਨਾਂ ਦੀ ਪ੍ਰੈਜ਼ੈਂਸ ਸਿਰਫ ਗੱਲ ਨਾਲ ਕੀਤੀ ਜਾ ਸਕਦੀ ਹੈ ਕਿਉਂਕਿ ਉਹ ਮੇਬੀ ਨਹੀਂ ਦਿਖਣਗੇ।
ਜੀ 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 ਜੀ, ਨਹੀਂ ਦੇਖਣਗੇ।
ਸੋ ਉਹਨਾਂ ਬਾਰੇ ਕੀ ਤੁਸੀਂ ਕਹਿਣਾ ਚਾਹੋਗੇ?
ਜਿਹੜੇ ਨਹੀਂ ਗਏ, ਤੁਸੀਂ ਨਹੀਂ ਮਿਸ ਕੀਤਾ ਉਹਨਾਂ ਨੂੰ?
ਬਹੁਤ ਮਿਸ ਕੀਤਾ। ਅੱਜ ਸਵੇਰੇ ਆਇਆ ਫਿਰਦਾ ਸੀ ਧੀਰਾ,
ਹੂੰ
ਅੱਛਾ।
ਮੈਂ ਕਿਹਾ ਤੂੰ ਤਾਂ ਮਾਰਤਾ, ਤੂੰ Interview ਕੀ ਦੇਣ ਆਇਆ?
ਹਾਂ,
ਹਾਂ,
ਉਹ ਕਹਿੰਦਾ ਮਾਰ ਤਾਂ ਤੈਨੂੰ ਵੀ ਦਿੱਤਾ ਸੀ, ਹਾਂ ਤੂੰ ਕਿਵੇਂ ਆ ਗਿਆ?
ਤੁਸੀਂ ਕਿੱਦਾਂ ਆਏ? ਰਾਈਟ।
ਇਸ ਕਰਕੇ ਉਹ ਜਿਹੜਾ ਹੈ ਦੇਖੋ ਹੁਣ ਕੀ ਬਣਦਾ, ਕੀ ਪਤਾ ਬਾਈ ਨਾ।
ਉਹ ਅਸਲ ਵਿੱਚ ਮੈਨੂੰ ਲੱਗਦਾ ਆਈ ਤਾਂ ਸੀ ਵੀ ਸਾਰੇ ਆਏ ਹੋਣਗੇ, ਮੈਂ ਮੂੰਹ ਜਿਹਾ ਦਿਖਾ ਕੇ ਜਾ, ਮੇਰੀ ਗੱਲ ਜੀ ਹੋਊਗੀ, ਹੈਨਾ।
ਹਾਂ, ਮੂੰਹ ਜਦ ਗੱਲ ਜੀ ਹੋ ਜੂ ਤਾਂ ਹੀ ਗੇੜਾ ਕੱਢ ਕੇ ਗਿਆ ਮਤਲਬ।
ਰਾਈਟ, ਕਿਉਂਕਿ ਤੁਹਾਡੀ ਵੈਸੇ ਵੀ ਕੰਪੈਟੀਬਿਲਿਟੀ ਬਹੁਤ ਜ਼ਿਆਦਾ ਹੈ। ਸੋ ਸੇਮ ਐਜ਼ ਗਿੱਪੀ ਭਾਜੀ, ਕਿਉਂਕਿ ਉਹ ਇੱਥੇ ਹੈ ਨਹੀਂ, ਸੋ ਉਹਨਾਂ ਦੀ ਪ੍ਰੈਜ਼ੈਂਸ ਦੇ ਲਈ, ਉਹਨਾਂ ਦੇ ਕਿਰਦਾਰ ਦੀ ਜੇ ਗੱਲ ਕੀਤੀ ਭਾਜੀ, ਉਹਨਾਂ ਦੀ ਸਟਾਈਲਿੰਗ ਤੇ ਉਹਨਾਂ ਦੇ ਫੈਸ਼ਨ ਤੇ ਬਹੁਤ ਜ਼ਿਆਦਾ ਵਰਕ ਕੀਤਾ ਗਿਆ ਹੈ, ਉਹਨਾਂ ਦੇ ਹੇਅਰ ਕੱਟਸ ਤੋਂ ਲੈ ਕੇ ਬਲੇਡ ਲਗਾਉਣ ਤੱਕ।
ਹਾਂਜੀ।
ਸੋ ਇਹੋ ਜਿਹੀਆਂ ਚੀਜ਼ਾਂ ਜਦੋਂ ਸੈੱਟ ਤੇ ਹੁੰਦੀਆਂ ਸੀ Warning 2 ਨੂੰ ਲੈ ਕੇ, ਤੁਹਾਡੀ ਕੰਟਰੀਬਿਊਸ਼ਨ ਜਾਂ ਤੁਹਾਡੀ ਉੱਥੇ ਪ੍ਰੈਜ਼ੈਂਸ, ਆਈ ਮੀਨ ਕਿ
ਨਹੀਂ, ਉਹ ਅਸਲ 'ਚ ਸ਼ੂਟਿੰਗ ਤੋਂ ਪਹਿਲਾਂ ਹੀ ਹੋਈਆਂ, ਉਹ ਪਿਛਲੀ ਵਾਰੀ ਕਲੀਅਰ ਹੋ ਗਿਆ ਸੀ।
ਅਮਰ ਵੀਰੇ ਹੋਣਾ ਨਾਲ।
ਅਮਰ, ਉਹ ਕੁੜੀਆਂ ਬੜੀਆਂ ਕਮਾਲ ਸੀਗੀਆਂ ਜਿਨ੍ਹਾਂ ਨੇ ਉਹ ਕੀਤਾ, ਤੇ ਮੈਨੂੰ ਨਾਂ ਨਹੀਂ ਪਤਾ, ਮੈਨੂੰ ਲੱਗਦਾ ਸ਼ਾਇਦ ਵਿਚਾਰੀਆਂ ਨੂੰ ਕਿਤੇ ਮਿਲਿਆ ਕਿ ਨਹੀਂ।
ਹੂੰ ਜੀ ਜੀ ਜੀ।
ਤੇ ਉਹ ਉਦੋਂ ਪਹਿਲਾਂ ਹੀ ਚੱਲਿਆ, ਜਿਵੇਂ ਗਿੱਪੀ ਬਾਈ ਨੇ ਫੋਟੋ ਕੱਢੀ, ਅਮਰ ਸੀ, ਸਾਰੇ ਜਣੇ ਸੀਗੇ, ਉਹ ਕੁੜੀਆਂ ਸੀਗੀਆਂ, ਤੇ ਸਾਡੇ ਬੰਨੀਓ ਕੋਈ ਬਹੁਤੀ ਹੋਈ ਨਹੀਂ ਜ਼ਿਆਦਾ
ਹੂੰ
ਓਕੇ, ਪਰ ਤੁਸੀਂ ਕਹਿੰਦੇ ਹੋ ਵੀ ਤੁਹਾਨੂੰ ਵੀ ਫੋਟੋ ਖਿਚਾਉਣ ਦੀ ਬਹੁਤ ਗੰਦੀ ਆਦਤ ਹੈ, ਤੁਹਾਡੇ ਤਾਂ ਲੁੱਕਸ ਹੀ ਉੱਥੋਂ ਸਿਲੈਕਟ ਹੋਈਆਂ ਨੇ।
ਇਨਪੁੱਟ। ਹਾਂ, ਉਹ ਮੇਰਾ ਤਾਂ ਹੈਗਾ ਥੋੜਾ, ਮੇਰਾ ਉਹ ਆਪਦੇ ਆਪ ਦੇ ਮਾਮਲੇ 'ਚ ਹੈ।
ਰਾਈਟ। ਸੋ ਹੁਣ ਕੋਈ ਇਹੋ ਜਿਹੀ ਫੋਟੋ ਹੈ ਜਿਹਦੇ ਤੇ ਹੁਣ ਆਪਾਂ ਨੈਕਸਟ ਕਦੀ ਕਿਰਦਾਰ ਦੇ ਵਿੱਚ ਵੇਖ ਲਈਏ ਉਹਨੂੰ?
ਹੁਣ ਮੇਰੀ ਦਾੜੀ ਵਧੀ ਹੋਈ ਹੈ ਨਾ, ਮੈਂ ਬਸ ਇੱਕ ਅੱਧੇ ਦਿਨ 'ਚ ਉਹ ਖਿੱਚਣੀ ਆ ਫੋਟੋ।
ਹਾਂ,
ਕਰਾਉਣੀ ਆ।
ਓਕੇ, ਰਾਈਟ। ਸੋ ਬਈ ਸੀਟੀ ਵਜਾ ਕੇ ਇੱਕ ਵਾਰ ਦੱਸਣਾ ਚਾਹੋਗੇ ਕਿ ਕਿੰਨਾ ਦਹਿਸ਼ਤ ਭਰਾ ਤੁਹਾਡਾ ਕਿਰਦਾਰ ਹੋਏਗਾ? ਕਿਉਂਕਿ ਗੱਲ ਹੋ ਰਹੀ ਸੀ
ਸੀਟੀ ਨਾਲ ਤਾਂ ਨਹੀਂ ਦਹਿਸ਼ਤ ਭਰਿਆ ਲੱਗਣਾ।
ਭਾਜੀ ਉਹਦੀ ਤਾਂ ਆਈ ਮੀਨ ਕੀ ਕਹਿੰਦੇ ਆ, ਸਾਊਂਡ ਹੀ ਉਹਨਾਂ ਦੀ ਤਾਂ ਵਿਲਨ ਵਾਲੀ ਹੋਊਗੀ ਨਾ, ਖਲਨਾਇਕ ਟਾਈਪਸ ਵਾਲੀ, ਕਿ ਨਹੀਂ?
ਆ ਸੀਟੀ ਗੋਲੀਆਂ ਵਾਂਗੂ ਮਾਰਦਾ ਕਹਿੰਦੇ।
ਅੱਛਾ, ਠੀਕ ਹੈ। ਬਟ ਫਿਰ ਵੀ ਜੇ ਆਪਦੇ ਕਰੈਕਟਰ ਨੂੰ ਡਿਫਾਈਨ ਕਰਨਾ ਹੋਵੇ ਤਿੰਨ ਸ਼ਬਦਾਂ, 3 ਵਰਡਸ ਦੇ ਵਿੱਚ, ਕਿਉਂਕਿ ਸਿਟੀ ਨਿਊਲੀ ਇੰਟਰੋਡਿਊਸ ਹੋਇਆ ਨਾ।
ਸੀਟੀ ਹੈਗਾ ਜੀ ਉਹ, ਬਹੁਤ ਹੀ ਇੰਜੋਏਬਲ ਬੰਦਾ ਜੇਲ੍ਹ ਦੇ ਵਿੱਚ, ਜਿਹਦਾ ਉਹਨੂੰ ਇਹ ਹੁੰਦਾ ਜੀ ਮੈਨੂੰ ਸਾਰੇ ਬਾਈ ਜੀ ਬਾਈ ਜੀ ਵਾਲੇ ਮਾਹੌਲ 'ਚ ਰਹੇ, ਪੰਜ ਚਾਰ ਕੋਲ ਰਹਿੰਦੇ ਨੇ ਉਸਤਾਦ ਜੀ ਟਾਈਪ ਵਾਲੇ ਮਾਹੌਲ 'ਚ ਬੰਦੇ, ਤੇ
ਹੂੰ ਹੂੰ
ਗੱਪੀ
ਗੱਪੀ ਬੰਦਾ ਹੈ ਹਨਾ, ਔਰ ਉਹਨੂੰ ਸਾਰਿਆਂ ਬਾਰੇ ਪਤਾ ਹੈ ਜੇਲ੍ਹ 'ਚ ਵੀ ਕੌਣ ਕਿਹੜਾ, ਕੌਣ ਕਿਹੜਾ, ਕੌਣ ਕਿਹੜਾ ਹਨਾ।
ਅੱਛਾ। ਹੂੰ
ਤੇ ਜੇਲਰ ਆ ਜਿਹੜਾ ਉਹਦੇ ਨਾਲ ਉਹਦੀ ਸੈਟਿੰਗ ਆ, ਪੂਰਾ ਮਾਹੌਲ, ਮਤਲਬ ਉਹ ਉੱਥੋਂ ਦਾ ਇੱਕ ਤਰ੍ਹਾਂ ਦਾ ਵਧੀਆ ਮਾਹੌਲ 'ਚ ਸਰਦਾਰੀ ਵਾਲਾ ਬੰਦਾ ਹੈ।
ਕਾਫੀ ਲੇਅਰ ਹੈ ਉਹਦੇ ਕਰੈਕਟਰ,
ਹਾਂ, ਲੇਅਰ ਨੇ ਕਾਫੀ ਉਹਦੀਆਂ, ਤੇ ਇੱਕ ਤਰੀਕੇ ਨਾਲ ਤੁਹਾਨੂੰ
ਓਕੇ
ਕ੍ਰਿਮੀਨਲ ਵੀ ਆ ਜਿਹਦੇ ਕਰਕੇ ਅੰਦਰ ਆ ਉਹ, ਸੂਤਰਧਾਰ ਵੀ ਤੁਹਾਨੂੰ ਫੀਲ ਆਊਗੀ ਵੀ ਸਾਰਿਆਂ ਬਾਰੇ ਇਹੀ ਦੱਸਦਾ
ਹਾਂ ਹਾਂ, ਤੇ ਸੂਤਰਧਾਰ ਵੀ ਲੱਗਣਾ ਤੁਹਾਨੂੰ
ਓਕੇ
ਵੀ ਇਹੀ ਦੱਸ ਰਿਹਾ ਫਿਲਮ ਇਹਦੇ ਹੱਥ 'ਚ ਹੀ ਹੈ, ਜਿਹਦਾ ਰੋਲ ਘਟਾਉਣਾ ਕਿ ਵਧਾਉਣਾ।
ਆ। ਇਹਦੇ ਕਰਨਾ ਹੋਣਾ ਸਾਰੇ ਇਹਦੇ ਪੈਰੀ ਪੈ ਰਹਿੰਦੇ ਸੀ, ਬਹੁਤ ਪੈਸੇ ਲਏ ਨੇ ਸਾਰਿਆਂ ਤੋਂ, ਕਿਸੇ
ਓਕੇ,
ਵੀ ਬਾਈ ਬੋਲਦੀ ਯਾਰ ਸਮਾਰ ਕੇ ਜੇ ਬੋਲਦੀ ਹੈ ਨਾ,
ਤੋਂ 1000, ਕਿਸੇ ਤੋਂ ਦੋ ਹੀ, ਦੱਸ ਦੇ ਵੀ ਹਾਂ ਪੈਸੇ ਬਹੁਤ ਲਏ ਉਹਨੇ, ਬਾਲੇ ਲਏ। ਜਿਹੜਾ ਨਰਿੰਦਰ ਉਹਦੇ ਨਾਲ ਆਇਆ ਸੀ, ਦੀਦਾਰ ਦੇ ਨਾਲ ਮੁੰਡਾ ਆਇਆ ਵਾ ਸੀਗਾ,
ਕਿਆ ਬਾਤ ਹੈ।
ਸੱਚੀ ਲੈ ਰਹੇ?
ਇਹ ਲੈ ਘੱਟੋ ਘੱਟ 13-14 ਹਜ਼ਾਰ ਰੁਪਈਆ ਲਿਆ ਇਹਨੇ ਉਹਦੇ ਤੋਂ।
ਸੱਚੀ ਲਿਆ?
ਰੋਜ਼ 14 ਦਿਨਾਂ ਦਾ ਸ਼ੂਟ ਸੀ ਉਹਦਾ।
1000 ਰੁਪਈਆ ਰੋਜ਼।
ਓਕੇ, ਚਲੋ ਸੀਰੀਅਸ ਵੀ ਹੋ ਤਾਂ ਠੀਕ ਹੈ।
ਮਜ਼ਾਕ ਕਰਦੇ ਆ, ਇੱਦਾਂ ਦਾ ਕੁਝ ਨਹੀਂ।
ਮਤਲਬ ਓਬਵੀਅਸਲੀ ਫਿਲਮ ਫੁੱਲ ਫਲੈਸ਼ਡ ਬਣ ਚੁੱਕੀ ਹੈ, ਹੈ ਨਾ? ਸਾਨੂੰ ਉਹਦਾ ਇੰਤਜ਼ਾਰ ਹੈ, ਪਰ ਪ੍ਰਿੰਸ ਭਾਜੀ, ਤੁਹਾਨੂੰ ਰਿਕੁਐਸਟ ਹੈ ਕਿ ਸਿਨੇਮਾਸ ਦੇ ਵਿੱਚ ਤੇ ਤੁਹਾਡੇ ਲੜੀਵਾਰ ਅਸੀਂ ਡਾਇਲੌਗ ਸੁਣਾਂਗੇ, ਪਰ ਪਲੀਜ਼ ਇੱਕ ਕੋਈ ਤੁਹਾਡਾ।
ਜੀ ਡਾਇਲੋਗ।
ਜੀ
ਇੱਕ ਉੱਥੇ ਬੰਦਾ ਹੈ ਜੇਲ੍ਹ 'ਚ ਜਿਹੜਾ ਆਇਆ ਹੋਇਆ ਬੱਚਿਆਂ ਨਾਲ ਰੋਂਗ ਕੰਮ ਕਰਦਾ, ਜਿਹਦੇ ਕਰਕੇ ਉਹਨੂੰ ਸਜ਼ਾ ਹੋਈ, ਸੁਧਰਿਆ ਉਹ ਫੇਰ ਵੀ ਨਹੀਂ।
ਜੀ,
ਉਹਦੇ ਕੋਲੇ ਜਾਂਦਾ ਉਹ, ਕਹਿੰਦਾ ਹਾਂ ਬਈ ਜਾਣਦਾ ਮੈਨੂੰ, ਮੈਂ ਫੋਨ 'ਤੇ Warning ਦੇ ਕੇ ਬੰਦਾ ਮਾਰਦਾ, ਪੰਮਾ, ਪੱਪੇ ਨੂੰ ਟਿੱਪੀ, ਮੰਮੇ ਨੂੰ ਕੰਨਾ, ਤੇ ਜੇ ਤੂੰ ਕੰਮ ਕਰਦਾ ਨਾ, ਤੈਨੂੰ ਫੋਨ 'ਤੇ Warning ਦੇਣੀ ਬਣਦੀ ਨਹੀਂ, ਨਾ ਤੇਰੇ ਕੋਲੇ ਹਫ਼ਤੇ ਆ, ਨਾ ਕੋਲੇ ਦਿਨ ਤੇ ਨਾ ਘੰਟੇ, ਤੇਰੀ ਵਾਰੀ ਤਾਂ ਆਈ ਲੈ।
ਕੀ ਬਾਤ ਹੈ, ਵਾਓ! ਐਂਡ ਹੁਣ ਮਜ਼ਾ ਆਏਗਾ ਸਕਰੀਨ ਤੇ ਵੇਖਣ ਨੂੰ।
ਜੀ।
ਬਾਈ, ਤੁਹਾਨੂੰ ਗਿੱਪੀ ਬਾਈ ਨੇ ਨਹੀਂ ਕੋਈ Warning ਵੂਰਨਿੰਗ ਦਿੱਤੀ ਸੈੱਟ ਤੇ ਕਿ ਇਹ ਚੀਜ਼ਾਂ ਹੋਣੀਆਂ ਚਾਹੀਦੀਆਂ, have to ਜਾਂ ਨਹੀਂ?
ਉਹ ਇਹਨੂੰ ਦਿੱਤੀ, ਗੋਲੀ ਨੂੰ ਦਿੱਤੀ।
ਅੱਛਾ, ਤੁਹਾਨੂੰ Warning ਮਿਲੀ ਹੈ? Raghveer Boli ਨੂੰ ਮਿਲੀ ਗਿੱਪੀ ਬਾਈ ਤੋਂ, ਗਿੱਪੀ ਗਰੇਵਾਲ ਤੋਂ Warning, ਵਾਈ?
ਹਾਂ, ਮਿਲਦੀ ਰਹਿੰਦੀ ਸੀਗੇ ਵੀ ਜਿਹੜਾ ਚੀਜ਼ਾਂ ਲਿਖੀਆਂ ਹੋਈਆਂ ਇਹਨਾਂ ਨੂੰ ਬਹੁਤ ਧਿਆਨ ਨਾਲ ਕਰਨਾਗਾ, ਕੋਈ ਇੱਧਰ ਉੱਧਰ ਨਾ ਹੋਵੇ ਗੱਲ, ਕਿਉਂਕਿ
ਧਿਆਨ ਨਾਲ, ਹਾਂ।
ਹੂੰ
ਵੈਸੇ ਤਾਂ ਬਾਈ ਕੋਲੋਂ ਚੀਜ਼ਾਂ ਲਿਖੀਆਂ, ਬਾਕੀ ਉੱਥੇ ਹੁੰਦੇ ਸੀਗੇ ਬਾਈ, ਬਾਈ ਨਾਲ ਹੀ ਮੇਰਾ ਜ਼ਿਆਦਾ ਕੰਮ ਹੈ,
ਜੀ
ਹੂੰ
ਕਿਉਂਕਿ ਇਹਨਾਂ ਨੂੰ ਜ਼ਿਆਦਾ ਪਤਾ ਸੀ ਸੀਟੀ ਦਾ ਕੀ ਲਿਖਿਆ ਕੀ ਨਾ।
ਹੂੰ
ਜੇ ਮੈਂ ਪੁੱਛਦਾ ਸੀ ਬਾਈ ਐਂ ਜਿਹਾ ਰਿਹਾ, ਕਹਿੰਦੇ ਹਾਂ ਹਾਂ ਇਹ ਚੀਜ਼ ਵੀ ਦਾ ਮੁੱਦਾ ਤਾਂ ਨਹੀਂ ਬਦਲ ਰਿਹਾ,
ਰਾਈਟ,
ਹੂੰ
ਵੀ ਰਹਿੰਦੇ ਅਸੀਂ ਉਸੇ ਦਾਇਰੇ 'ਚ ਸੀਗੇ।
ਓਕੇ,
ਤਾਂ ਬਸ ਇਹੀ ਹੁੰਦਾ ਵੀ ਜੋ ਲਿਖਿਆ, ਜਿਹੜੇ ਅਸੀਂ ਹਿਸਾਬ ਨਾਲ ਲਿਖਿਆ ਉਸ ਹਿਸਾਬ ਨਾਲ ਨਿਭਾ ਦਿਓ, ਵੀ ਕਿਸੇ ਹੋਰ ਪਾਸੇ ਨਾ ਲੈ ਜਾਓ ਗੱਲ ਨੂੰ।
done.
ਇਹ ਸੀ।
So all the very best. ਹੁਣ ਮਿਲਾਂਗੇ ਅਸੀਂ
Thank you ਜੀ।
ਸ਼ੁਕਰੀਆ,
ਸਿਨੇਮਾ ਘਰ ਦੇ ਵਿੱਚ ਸਿੱਧਾ ਤੇ
ਬਿਲਕੁਲ ਬਿਲਕੁਲ
thank you,
ਫਿਲਮ ਦੇਖਣ ਤੋਂ ਬਾਅਦ ਵੀ ਕਰਾਂਗੇ ਗੱਲਬਾਤ।
ਸ਼ੁਕਰੀਆ।
ਤੇ ਮੈਂ ਤਾਂ ਪਿਆਰ ਨਾਲ ਹੀ Warning ਦਵਾਂਗੀ ਕਿ ਜਦੋਂ ਅੱਛਾ ਸਿਨੇਮਾ, ਐਕਸਪੈਰੀਮੈਂਟਲ ਸਿਨੇਮਾ ਆਉਂਦਾ, ਜੋ ਕਿ ਪਤਾ ਹੀ ਹੈ ਕਿ ਗਿੱਪੀ ਬਾਈ ਐਂਡ ਉਹਨਾਂ ਦੀ ਟੀਮ ਹਮੇਸ਼ਾ ਲੈ ਕੇ ਆਉਂਦੀ ਹੈ। ਸੋ ਇੱਕ ਬੱਚੇ ਨੂੰ ਜਨਮ ਦਿੱਤਾ ਸੀ, ਉਹ ਆਪਣੀ ਕਿਸਮਤ ਆਪ ਲੈ ਕੇ ਆਇਆ। ਜਨਮ ਦੇਣ ਦੇ ਸਾਰ ਇਹਨਾਂ ਨੇ ਚਾਹਿਆ ਸੀਗਾ ਕਿ 20-22 ਮਿੰਟ ਦਾ ਇੱਕ YouTube film ਬਣਾਉਣਾ ਹੈ, ਬਟ ਹੁਣ ਉਸ ਤੋਂ ਬਾਅਦ ਉਹ ਬੱਚਾ ਆਪਣੀ ਕਿਸਮਤ ਲੈ ਕੇ ਸੈਕਿੰਡ Warning 2 ਤੱਕ ਪਹੁੰਚ ਚੁੱਕਿਆ ਹੈ।
ਬਿਲਕੁਲ।
ਸੋ ਬਸ ਤੁਸੀਂ ਵੀ ਉਹਨੂੰ ਆਸ਼ੀਰਵਾਦ ਦਿਓ, ਯਾਨੀ ਕਿ ਆਪਣਾ ਪਿਆਰ ਦਿਓ, ਸਾਥ ਦਿਓ, ਤਾਂ ਕਿ ਇਹੋ ਜਿਹਾ ਪੰਜਾਬੀ ਸਿਨੇਮਾ ਐਕਸਪੈਰੀਮੈਂਟਸ ਦੇ ਦੌਰਾਨ ਸਾਨੂੰ ਮਿਲਦਾ ਰਹੇ। ਬਾਕੀ ਅੱਛੀ ਕਲਾ ਤੇ ਅੱਛੇ ਕਲਾਕਾਰਾਂ ਨੂੰ ਦਿਓ ਆਪਣਾ ਪਿਆਰ, ਸਾਥ। ਫਿਲਹਾਲ ਦੇ ਲਈ ਸਾਨੂੰ ਦਿਓ ਇਜਾਜ਼ਤ।
ਵਾਹਿਗੁਰੂ,
ਸਤਿ ਸ਼੍ਰੀ ਅਕਾਲ।
Thank you, ਸ਼ੁਕਰੀਆ।
thank.